ਨੇ ਉਹ ਸ਼ੂਟਰ ਮਨੂ ਭਾਕਰ ਦੀ ਇਸ ਜਿੱਤ ਨੂੰ ਤੇ ਭਾਰਤ ਦੇ ਹਿੱਸੇ ਆਏ ਪਹਿਲੇ ਜਿਹੜੇ ਇਸ ਮੈਡਲ ਨੂੰ। ਮੈਡਮ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਜੀ।
ਬਹੁਤ ਬਹੁਤ ਸ਼ੁਕਰੀਆ ਜੀ, thank you.
Madam, ਕਿਵੇਂ ਦੇਖਦੇ ਹੋ ਜੀ, ਕਿੱਦਾਂ ਕੁ ਜਿਹੜਾ ਕਹਿ ਸਕਦੇ ਹਾਂ ਕਿ ਖੁਸ਼ੀ ਹੁੰਦੀ ਆ ਉਸ ਸਮੇਂ ਜਦੋਂ ਭਾਰਤ ਦੇ ਸਾਬਕਾ ਓਲੰਪਿਕ ਵਿਨਰ ਜਿਹੜੇ ਰਹਿ ਚੁੱਕੇ ਨੇ, ਉਹ ਮੈਡਮ ਅਵਨੀਤ ਕੌਰ ਸਿੱਧੂ ਰਹਿ ਚੁੱਕੇ ਨੇ, ਜੋ SSP ਅਹੁਦੇ ਤੇ ਪੰਜਾਬ ਪੁਲਿਸ ਦੇ ਵਿੱਚ ਤਾਇਨਾਤ ਨੇ, ਤੇ ਅੱਜ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੇਖਦੇ ਨੇ ਉਹ ਸ਼ੂਟਰ ਮਨੂ ਭਾਕਰ ਦੀ ਇਸ ਜਿੱਤ ਨੂੰ ਤੇ ਭਾਰਤ ਦੇ ਹਿੱਸੇ ਆਏ ਪਹਿਲੇ ਜਿਹੜੇ ਇਸ ਮੈਡਲ ਨੂੰ। ਮੈਡਮ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਜੀ।
ਬਹੁਤ ਬਹੁਤ ਸ਼ੁਕਰੀਆ ਜੀ, thank you.
Madam, ਕਿਵੇਂ ਦੇਖਦੇ ਹੋ ਜੀ, ਕਿੱਦਾਂ ਕੁ ਜਿਹੜਾ ਕਹਿ ਸਕਦੇ ਹਾਂ ਕਿ ਖੁਸ਼ੀ ਹੁੰਦੀ ਆ ਉਸ ਸਮੇਂ ਜਦੋਂ ਭਾਰਤ ਦੇ ਖਾਤਾ ਜਾਂ ਆਪਾਂ ਖੋਲੀਏ ਤਾਂ ਪਹਿਲਾ ਮੈਡਲ ਝੋਲੀ ਦੇ ਵਿੱਚ ਪਾਈਏ ਤਾਂ ਜੀ?
ਬਹੁਤ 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 ਜ਼ਿਆਦਾ ਖੁਸ਼ੀ ਹੈ ਜੀ, ਸ਼ਬਦਾਂ 'ਚ ਬਿਆਨ ਕਰਨਾ ਔਖਾ ਹੈ because ਮੈਂ ਖੁਦ ਇੱਕ ਸਪੋਰਟਸ ਪਰਸਨ ਹਾਂ ਤੇ ਉਹਨਾਂ ਭਾਵਨਾਵਾਂ ਨੂੰ ਮੈਂ ਬਹੁਤ ਅੱਛੀ ਤਰ੍ਹਾਂ ਸਮਝ ਸਕਦੀ ਹਾਂ। ਸੋ ਬਹੁਤ ਜ਼ਿਆਦਾ ਖੁਸ਼ੀ ਹੈ। ਮਨੂ ਨੇ ਜੋ ਅੱਜ ਕਰਕੇ ਦਿਖਾਇਆ ਹੈ, ਸਾਰੇ ਇੰਡੀਆ ਦੀ ਪਹਿਲੀ ਵੂਮਨ ਸ਼ੂਟਰ ਹੈ ਜਿਸਨੇ ਮੈਡਲ ਜਿੱਤਿਆ ਹੈਗਾ Olympics ਵਿੱਚ। ਸੋ ਬਹੁਤ ਹੀ ਅੱਛਾ ਉਸਨੇ ਅੱਜ ਪਰਫਾਰਮ ਕੀਤਾ ਹੈ ਔਰ ਸਾਰੇ ਇੰਡੀਆ ਨੂੰ ਵੀ ਮੈਂ ਵਧਾਈ ਦਿੰਦੀ ਹਾਂ।
ਬਿਲਕੁਲ ਮੈਡਮ, ਹਾਲਾਂਕਿ ਤੁਸੀਂ ਇਸ ਖੇਡ ਦੇ ਨਾਲ ਜੁੜੇ ਹੋ ਤੇ ਕਹਿ ਸਕਦੇ ਹਾਂ ਕਿ ਹੋਰਨਾਂ ਖੇਡਾਂ ਉਹਨਾਂ ਖੇਡਾਂ ਨਾਲੋਂ ਵੱਖਰੀ ਖੇਡ ਆ, ਤੇ ਜਿਵੇਂ ਤੁਸੀਂ ਪਹਿਲਾਂ ਹੀ ਕਿਹਾ ਕਿ ਇਹ ਪਹਿਲੀ ਲੜਕੀ ਆ ਜਿਹੜੀ ਮਨੂ ਭਾਕਰ ਆ ਤੇ ਸ਼ੂਟਰ ਆ, ਤੇ ਕਿਵੇਂ ਦੇਖਦੇ ਹੋ, ਕੀ ਲੱਗਦਾ ਕਾਫੀ ਜ਼ਿਆਦਾ ਇਸ ਖੇਡ ਨੂੰ ਖੇਡਣ ਦੇ ਲਈ ਕਾਫੀ ਅਨੁਭਵ ਦੀ ਜ਼ਰੂਰਤ ਹੁੰਦੀ ਹੈ, ਮਿਹਨਤ ਦੀ ਲੋੜ ਹੁੰਦੀ ਹੈ ਜੀ?
ਜੀ ਹਾਂ, ਬਿਲਕੁਲ। ਦੇਖੋ, Olympics ਤੱਕ ਪਹੁੰਚਣ ਲਈ ਤਾਂ ਮਿਹਨਤ ਤੋਂ ਬਿਨਾਂ ਤੁਸੀਂ ਪਹੁੰਚ ਨਹੀਂ ਸਕਦੇ।
ਜੀ।
ਸੋ ਉੱਥੇ ਜਾ ਕੇ ਫਿਰ ਪਰਫਾਰਮ ਕਰਨਾ, ਮੈਡਲ ਜਿੱਤਣਾ, ਇਹਦੇ ਲਈ ਬਹੁਤ ਕਈ ਸਾਲਾਂ ਦੇ ਪਿੱਛੇ ਮਿਹਨਤ ਹੁੰਦੀ ਹੈ।
ਚੁਣੌਤੀਆਂ ਜੀ।
ਕੋਈ ਇੱਕ ਸਾਲ ਜਾਂ ਇੱਕ ਦਿਨ ਦੀ ਮਿਹਨਤ ਨਹੀਂ ਹੁੰਦੀ, ਬਹੁਤ ਸਾਰੇ ਸਾਲਾਂ ਦੀ ਮਿਹਨਤ ਜਿਹਦੇ ਵਿੱਚ ਤੁਸੀਂ ਇਕੱਲੇ ਸਿਰਫ ਜਿੱਤਦੇ ਨਹੀਂ, ਤੁਸੀਂ ਬਹੁਤ ਸਾਰੀਆਂ ਹਾਰਾਂ ਵਿੱਚੋਂ ਵੀ ਲੰਘ ਕੇ ਆਉਂਦੇ ਹੋ ਜੋ ਤੁਹਾਨੂੰ ਹੋਰ ਮਜ਼ਬੂਤ ਬਣਾਉਂਦੇ ਆ। ਜਿਸ ਤਰ੍ਹਾਂ ਪਿਛਲੇ Olympics ਦੀ ਗੱਲ ਕਰੀਏ ਤਾਂ ਮਨੂ ਦਾ ਪਿਸਟਲ ਖਰਾਬ ਹੋ ਗਿਆ ਸੀ ਔਰ ਉੱਥੇ ਉਸ ਇੰਨੀ ਪਰਫਾਰਮੈਂਸ ਉਹ ਨਹੀਂ ਕਰ ਪਾਈ ਸੀ। ਸੋ ਉਸ ਤੋਂ ਬਾਅਦ ਟੀਮ ਵਿੱਚ ਵਾਪਸੀ ਕਰਨਾ ਔਰ ਫਿਰ ਇੰਨੀ ਜ਼ਬਰਦਸਤ ਵਾਪਸੀ ਕਰਨਾ ਔਰ ਫਿਰ ਉਹਦੇ ਵਿੱਚ ਆਪਣੇ ਆਪ ਨੂੰ ਦੁਬਾਰਾ ਸਾਬਿਤ ਕਰਨਾ, ਦੁਬਾਰਾ ਕਾਇਮ ਕਰਨਾ ਬਹੁਤ ਹੀ ਵੱਡੀ ਪ੍ਰਾਪਤੀ ਹੈ। ਔਰ ਬਹੁਤ ਸਾਰੇ ਔਰ ਜਿਸ ਤਰ੍ਹਾਂ ਸ਼ੂਟਿੰਗ ਦੀ ਗੱਲ ਕਰੀਏ, ਮੈਨੂੰ ਹੋਰ ਵੀ ਜ਼ਿਆਦਾ ਖੁਸ਼ੀ ਹੈ ਕਿਉਂਕਿ ਮੈਂ ਵੀ ਸ਼ੂਟਰ ਰਿਹਾ ਤੇ ਮੇਰੀ ਵੀ ਸਪੋਰਟਸ 'ਚ ਮੈਡਲ ਆਇਆ, ਪਹਿਲਾ ਮੈਡਲ।
ਜੀ ਬਿਲਕੁਲ। ਜੀ ਜੀ
ਔਰ ਆਪਾਂ ਸ਼ੂਟਿੰਗ ਦੀ ਗੱਲ ਕਰੀਏ ਤਾਂ ਬਹੁਤ ਹੀ ਕਨਸੈਂਟਰੇਸ਼ਨ ਤੇ ਬਹੁਤ ਫੋਕਸ ਵਾਲੀ ਗੇਮ ਹੈ। ਸੋ ਉਸ ਵਿੱਚ ਤੁਹਾਡਾ ਮਤਲਬ ਇੱਕ ਇੱਕ ਹਾਰਟ ਬੀਟ ਤੇ ਤੁਸੀਂ ਆਪਣਾ ਕੰਟਰੋਲ ਕਰਨਾ ਹੁੰਦਾ।
ਜੀ
ਸੋ ਇੰਨੇ ਮੁਸ਼ਕਿਲ ਪ੍ਰੈਸ਼ਰ ਚੋਂ ਲੰਘ ਕੇ ਜਦੋਂ 100 ਕਰੋੜ ਦਾ ਦੇਸ਼ ਤੁਹਾਨੂੰ ਦੇਖ ਰਿਹਾ ਹੈ ਔਰ ਉਸ ਨੂੰ ਉਸ ਵਿੱਚ ਕਾਮਯਾਬ ਹੋਣਾ ਬਹੁਤ ਵੱਡੀ ਗੱਲ ਹੈ।
ਜੀ। ਮੈਡਮ, ਜੇਕਰ ਆਪਾਂ ਗੱਲ ਕਰੀਏ ਅਵਨੀਤ ਜੀ, ਜੇਕਰ ਗੱਲ ਕਰੀਏ ਪਹਿਲਾਂ ਤਾਂ Olympic ਦੇ ਵਿੱਚ ਸਿਲੈਕਟ ਹੋਣਾ ਹੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਜਿੱਤ ਹੁੰਦੀ ਹੈ, ਜੋ ਪੈਰਿਸ ਦੇ ਵਿੱਚ ਇਸ ਵਾਰ Olympic ਹੋ ਰਹੀ ਆ। ਪਰ ਕਈ ਲੋਕ ਅਜਿਹੇ ਸੋਚਦੇ ਨੇ ਕਿ ਬ੍ਰੌਂਜ਼ ਆ ਕੋਈ ਗੱਲ ਨਹੀਂ, ਤੇ ਉਸ ਤੋਂ ਬਾਅਦ ਸਿਲਵਰ ਹੁੰਦਾ, ਗੋਲਡਨ। ਕੀ ਕਹੋਗੇ ਜੀ ਕਿ ਬ੍ਰੌਂਜ਼ ਮੈਡਲ ਜਿੱਤਣਾ ਵੀ ਇੱਕ ਬਹੁਤ ਵੱਡੀ ਚੁਣੌਤੀ ਦਾ ਸਾਹਮਣਾ ਕਰਨਾ ਹੁੰਦਾ ਜੀ?
ਦੇਖੋ ਜੀ, ਜਿਸ ਤਰ੍ਹਾਂ ਆਪਾਂ ਗੱਲ Olympics ਤੱਕ ਪਹੁੰਚਣਾ ਹੀ ਬਹੁਤ ਵੱਡੀ ਚੁਣੌਤੀ ਹੁੰਦੀ ਹੈ।
ਚੁਣੌਤੀ ਹੁੰਦੀ ਹੈ ਜੀ।
ਬੜੇ ਹੀ ਤੁਹਾਨੂੰ ਟਰਾਇਲਸ ਵਿੱਚੋਂ ਲੰਘ ਕੇ ਤੁਸੀਂ Olympics ਤੱਕ ਪਹੁੰਚਦੇ ਹੋ। ਇੰਡੀਆ ਦੇ ਬੈਸਟ ਹੋਣਾ ਪੈਂਦਾ, ਫਿਰ ਦੁਨੀਆ ਵਿੱਚ ਵੀ ਤੁਹਾਨੂੰ ਬੈਸਟ ਹੋਣਾ ਪੈਂਦਾ, ਫਿਰ ਤੁਸੀਂ ਜਾ ਕੇ ਕਿਤੇ Olympics ਵਿੱਚ ਤੁਹਾਡੀ ਸਿਲੈਕਸ਼ਨ ਹੁੰਦੀ ਹੈ।
ਜੀ
ਔਰ ਉੱਥੇ ਜਾ ਕੇ ਕੋਈ ਵੀ ਖਿਡਾਰੀ ਜਿਹੜਾ Olympics ਵਿੱਚ ਜਾਂਦਾ ਉਹ ਹਾਰਨ ਲਈ ਨਹੀਂ ਜਾਂਦਾ ਹੈ, ਹਰ ਖਿਡਾਰੀ ਉੱਥੇ ਜਿੱਤਣ ਲਈ ਜਾਂਦਾ, ਪਰਫਾਰਮ ਕਰਨ ਲਈ ਜਾਂਦਾ, ਪਰ ਉਸ ਦਿਨ ਐਂਡ ਵਿੱਚ ਮੈਡਲ ਸਿਰਫ 3 ਜਣਿਆਂ ਨੂੰ ਮਿਲਣੇ ਹੈ।
ਬਿਲਕੁਲ।
ਸੋ ਜਿਸ ਤਰ੍ਹਾਂ ਫਾਈਨਲ ਵੀ ਦੇਖਿਆ ਸੀ ਤਾਂ ਮਨੂ ਨੇ ਬਹੁਤ ਫਾਈਟ ਵੀ ਕੀਤਾ, ਐਂਡ ਲਾਸਟ ਤੱਕ ਉਹ ਫਾਈਟ ਕਰਦੀ ਰਹੀ। ਬਟ ਦੇਖੋ, ਜਿਸ ਤਰ੍ਹਾਂ ਇਹ ਇੱਕ ਸਪੋਰਟ ਹੈਗੀ, ਔਰ ਸਪੋਰਟ ਵਿੱਚ ਕਦੋਂ ਵੀ ਕਿਸੇ ਟਾਈਮ ਕੁਝ ਵੀ ਹੋ ਸਕਦਾ, ਪਰ ਫਿਰ ਵੀ ਲਾਸਟ ਸ਼ਾਟ ਤੋਂ ਲੈ ਕੇ, ਫਸਟ ਸ਼ਾਟ ਤੋਂ ਲੈ ਕੇ ਲਾਸਟ ਸ਼ਾਟ ਤੱਕ ਮਨੂ ਨੇ ਜਿਹੜਾ ਆਪਣਾ ਕੰਪੋਜ਼ਰ ਸੀਗਾ ਉਹਨੇ ਬਣਾ ਕੇ ਰੱਖਿਆ ਔਰ ਇੱਕ ਕੰਸਿਸਟੈਂਸੀ ਨਾਲ ਉਸਨੇ ਸ਼ੂਟ ਕੀਤਾ, ਜਿਸਨੇ ਕਿ ਉਸਨੂੰ ਬ੍ਰੌਂਜ਼ ਮੈਡਲ ਦਿਵਾਇਆ।
ਜੀ ਜੀ
ਸੋ ਇਹਦੇ ਵਿੱਚ ਆਪਾਂ ਨੂੰ ਬਹੁਤ ਹੀ ਮਾਣ ਹੋਣਾ ਚਾਹੀਦਾ।
ਬਿਲਕੁਲ। ਮੈਡਮ, ਕਿਵੇਂ ਕਹੋਗੇ, ਕਹਿ ਸਕਦੇ ਹਾਂ ਕਿ ਖਾਤਾ ਮਨੂ ਭਾਕਰ ਨੇ ਖੋਲ੍ਹਿਆ ਤੇ ਉਮੀਦ ਹੋਰਨਾਂ ਸਪੋਰਟਸਮੈਨਾਂ ਤੇ ਖਿਡਾਰੀਆਂ ਤੇ ਜੋ ਭਾਰਤੀ ਨੇ ਵੱਖੋ ਵੱਖ ਖੇਡਾਂ ਦੇ ਵਿੱਚ, ਲੱਗਦਾ ਕਿ ਉਮੀਦ ਹੈਗੀ ਹੈ ਕਿ ਪਿਛਲੇ ਸਮੇਂ ਨਾਲੋਂ ਹੁਣ ਕਹਿ ਸਕਦੇ ਹਾਂ ਸਟਰੋਂਗ ਹੋਇਆ ਭਾਰਤ ਜਾਂ ਭਾਰਤੀ ਖਿਡਾਰੀ?
ਜੀ ਹਾਂ, ਬਿਲਕੁਲ। ਅਗਰ ਆਪਾਂ ਸਾਰੇ ਹੋਰ ਵੀ ਇਵੈਂਟਸ ਦੀ ਗੱਲ ਕਰੀਏ ਤਾਂ ਬਹੁਤ ਹੀ ਅੱਛਾ ਕੰਟਿੰਜੈਂਟ 117 ਸਪੋਰਟਸ ਪਰਸਨਸ ਦਾ ਜਿਹੜਾ ਕੰਟਿੰਜੈਂਟ Olympics ਵਿੱਚ ਗਿਆ ਹੈ, ਬਹੁਤ ਹੀ ਸਟਰੋਂਗ ਹੈ।
ਜੀ।
ਸ਼ੂਟਿੰਗ ਦੀ ਵੀ ਗੱਲ ਕਰੀਏ ਤਾਂ ਕੱਲ੍ਹ ਨੂੰ ਹੋਰ ਵੀ 2 ਸ਼ੂਟਰਸ ਹੈ ਜੋ ਫਾਈਨਲ ਵਿੱਚ ਹੈਗੇ। ਲੜਕੀਆਂ ਦੇ 10 ਮੀਟਰ ਏਅਰ ਰਾਈਫਲ ਵਿੱਚ ਰਮਿਤਾ ਜਿੰਦਲ ਹੈ ਔਰ ਲੜਕਿਆਂ ਦੇ 10 ਮੀਟਰ ਏਅਰ ਰਾਈਫਲ ਵਿੱਚ ਅਰਜੁਨ ਬਬੂਤਾ, ਜੋ ਕਿ ਫਾਜ਼ਿਲਕਾ ਤੋਂ ਹੈ, ਉਹ ਦੋਨੋਂ ਫਾਈਨਲ ਵਿੱਚ ਕੱਲ੍ਹ ਹਿੱਸਾ ਲੈਣਗੇ ਔਰ ਹੋ ਸਕਦਾ ਬਹੁਤ ਅੱਛੀ ਫਾਰਮ ਵਿੱਚ ਹੈਗੇ ਆ, ਤਾਂ ਉਹਨਾਂ ਤੋਂ ਵੀ ਆਪਾਂ ਮੈਡਲ ਦੀ ਉਮੀਦ ਰੱਖ ਸਕਦੇ ਹਾਂ। ਔਰ ਇਹ ਵੀ ਹੁੰਦਾ ਕਿ ਜਦੋਂ ਇੱਕ ਮੈਡਲ ਦੀ ਸ਼ੁਰੂਆਤ ਹੋ ਜਾਂਦੀ ਹੈ ਤਾਂ ਜੋ ਸਾਰਾ ਕੰਟਿੰਜੈਂਟ ਹੁੰਦਾ, ਸਾਰੀ ਟੀਮ ਹੁੰਦੀ ਹੈ, ਉਹਨਾਂ ਵਿੱਚ ਇੱਕ ਪੋਜ਼ਿਟਿਵਿਟੀ ਦਾ ਮਾਹੌਲ, ਇੱਕ ਐਟਮੋਸਫੇਅਰ ਬਣ ਜਾਂਦਾ ਹੈ, ਜਿਸ ਨਾਲ ਉਹ ਲੋਕ ਵੀ ਹੋਰ ਮੋਟੀਵੇਟ ਹੋ ਜਾਂਦੇ ਆ। ਸੋ ਉਮੀਦ ਹੈ ਕਿ ਹੋਰ ਵੀ ਅੱਛੇ ਮੈਡਲਸ ਇੰਡੀਆ ਦੇ ਆਉਣਗੇ।
ਬਿਲਕੁਲ। ਮੈਡਮ, ਜਾਂਦੇ ਜਾਂਦੇ ਕੀ ਉਹਨਾਂ ਖਿਡਾਰਨਾਂ ਨੂੰ, ਖਾਸ ਕਰਕੇ ਖਿਡਾਰਨਾਂ ਨੂੰ, ਸਪੋਰਟਸ ਪਰਸਨ ਨੂੰ ਕੀ ਕਹੋਗੇ ਜਿਹੜੇ ਇਸ ਵਾਰ Olympic ਦੇ ਵਿੱਚ ਜਾਣ ਤੋਂ ਕਹਿ ਸਕਦੇ ਹਾਂ ਕਿ ਥੋੜੀ ਮੋਟੀ ਘਾਟ ਰਹਿ ਗਈ ਹੈ ਜੇ ਇਸ ਵਾਰ Olympic ਦੇ ਵਿੱਚ ਨਹੀਂ ਜਾ ਸਕਦੇ, ਖਾਸ ਕਰਕੇ ਲੜਕੀਆਂ ਨੂੰ ਕੀ ਮੋਟੀਵੇਟ ਕਰੋਗੇ ਜੀ ਜਾਂਦੇ ਜਾਂਦੇ?
ਦੇਖੋ ਜੀ, ਸਪੋਰਟਸ ਇੱਕ ਦਿਨ ਵਿੱਚ ਖਤਮ ਨਹੀਂ ਹੋ ਜਾਂਦੀ ਹੈ, ਸਪੋਰਟਸ ਇੱਕ ਜਰਨੀ ਹੈ। ਸੋ ਜੋ ਇਸ ਵਾਰੀ ਨਹੀਂ ਜਾ ਪਾਏ ਉਹਨਾਂ ਨੂੰ ਜ਼ਰੂਰ ਦੁਬਾਰਾ ਕੋਸ਼ਿਸ਼ ਕਰਨੀ ਚਾਹੀਦੀ ਹੈ। ਜਿਸ ਤਰ੍ਹਾਂ Olympics ਵਿੱਚ ਜਾ ਕੇ ਮਨੂ ਵੀ ਪਿਛਲੀ ਵਾਰ ਜਿੱਤ ਨਹੀਂ ਪਾਈ ਸੀ, ਸੋ ਇਸ ਵਾਰ ਉਸਨੇ ਬ੍ਰੌਂਜ਼ ਮੈਡਲ ਜਿੱਤਿਆ। ਸੋ ਕਦੇ ਵੀ ਗਿਵ ਅਪ ਨਹੀਂ ਕਰਨਾ ਚਾਹੀਦਾ।
ਬਿਲਕੁਲ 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 ਜੀ, ਧੰਨਵਾਦ ਪੂਰੀ ਗੱਲਬਾਤ ਕਰਨ ਦੇ ਲਈ। ਮੈਡਮ ਅਵਨੀਤ ਕੌਰ ਸਿੱਧੂ ਸਾਡੇ ਨਾਲ ਮੌਜੂਦ ਸੀ। ਸਾਬਕਾ Olympic winner ਜਿਹੜੇ ਰਹਿ ਚੁੱਕੇ ਨੇ ਉਹ ਮੈਡਮ ਅਵਨੀਤ ਕੌਰ ਸਿੱਧੂ ਰਹਿ ਚੁੱਕੇ ਨੇ, ਜੋ SSP ਅਹੁਦੇ ਤੇ ਪੰਜਾਬ ਪੁਲਿਸ ਦੇ ਵਿੱਚ ਤਾਇਨਾਤ ਨੇ ਤੇ ਅੱਜ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੇਖਦੇ ਨੇ ਉਹ ਸ਼ੂਟਰ ਮਨੂ ਭਾਕਰ ਦੀ ਇਸ ਜਿੱਤ ਨੂੰ ਤੇ ਭਾਰਤ ਦੇ ਹਿੱਸੇ ਆਏ ਪਹਿਲੇ ਜਿਹੜੇ ਇਸ ਮੈਡਲ ਨੂੰ। ਮੈਡਮ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਜੀ।
ਬਹੁਤ ਬਹੁਤ ਸ਼ੁਕਰੀਆ ਜੀ, thank you.
Madam, ਕਿਵੇਂ ਦੇਖਦੇ ਹੋ ਜੀ, ਕਿੱਦਾਂ ਕੁ ਜਿਹੜਾ ਕਹਿ ਸਕਦੇ ਹਾਂ ਕਿ ਖੁਸ਼ੀ ਹੁੰਦੀ ਆ ਉਸ ਸਮੇਂ ਜਦੋਂ ਭਾਰਤ ਦੇ ਖਾਤਾ ਜਾਂ ਆਪਾਂ ਖੋਲੀਏ ਤਾਂ ਪਹਿਲਾ ਮੈਡਲ ਝੋਲੀ ਦੇ ਵਿੱਚ ਪਾਈਏ ਤਾਂ ਜੀ?
ਬਹੁਤ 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 ਜ਼ਿਆਦਾ ਖੁਸ਼ੀ ਹੈ ਜੀ, ਸ਼ਬਦਾਂ 'ਚ ਬਿਆਨ ਕਰਨਾ ਔਖਾ ਹੈ because ਮੈਂ ਖੁਦ ਇੱਕ ਸਪੋਰਟਸ ਪਰਸਨ ਹਾਂ ਤੇ ਉਹਨਾਂ ਭਾਵਨਾਵਾਂ ਨੂੰ ਮੈਂ ਬਹੁਤ ਅੱਛੀ ਤਰ੍ਹਾਂ ਸਮਝ ਸਕਦੀ ਹਾਂ।
ਜੀ
ਸੋ ਬਹੁਤ ਜ਼ਿਆਦਾ ਖੁਸ਼ੀ ਹੈ। ਮਨੂ ਨੇ ਜੋ ਅੱਜ ਕਰਕੇ ਦਿਖਾਇਆ ਹੈ, ਸਾਰੇ ਇੰਡੀਆ ਦੀ ਪਹਿਲੀ ਵੂਮਨ ਸ਼ੂਟਰ ਹੈ ਜਿਸਨੇ ਮੈਡਲ ਜਿੱਤਿਆ ਹੈਗਾ Olympics ਵਿੱਚ।
ਜੀ
ਸੋ ਬਹੁਤ ਹੀ ਅੱਛਾ ਉਸਨੇ ਅੱਜ ਪਰਫਾਰਮ ਕੀਤਾ ਹੈ ਔਰ ਸਾਰੇ ਇੰਡੀਆ ਨੂੰ ਵੀ ਮੈਂ ਵਧਾਈ ਦਿੰਦੀ ਹਾਂ।
ਬਿਲਕੁਲ ਮੈਡਮ, ਹਾਲਾਂਕਿ ਤੁਸੀਂ ਇਸ ਖੇਡ ਦੇ ਨਾਲ ਜੁੜੇ ਹੋ ਤੇ ਕਹਿ ਸਕਦੇ ਹਾਂ ਕਿ ਹੋਰਨਾਂ ਖੇਡਾਂ ਉਹਨਾਂ ਖੇਡਾਂ ਨਾਲੋਂ ਵੱਖਰੀ ਖੇਡ ਆ, ਤੇ ਜਿਵੇਂ ਤੁਸੀਂ ਪਹਿਲਾਂ ਹੀ ਕਿਹਾ ਕਿ ਇਹ ਪਹਿਲੀ ਲੜਕੀ ਆ ਜਿਹੜੀ ਮਨੂ ਭਾਕਰ ਆ ਤੇ ਸ਼ੂਟਰ ਆ, ਤੇ ਕਿਵੇਂ ਦੇਖਦੇ ਹੋ, ਕੀ ਲੱਗਦਾ ਕਾਫੀ ਜ਼ਿਆਦਾ ਇਸ ਖੇਡ ਨੂੰ ਖੇਡਣ ਦੇ ਲਈ ਕਾਫੀ ਅਨੁਭਵ ਦੀ ਜ਼ਰੂਰਤ ਹੁੰਦੀ ਹੈ, ਮਿਹਨਤ ਦੀ ਲੋੜ ਹੁੰਦੀ ਹੈ ਜੀ?
ਜੀ ਹਾਂ, ਬਿਲਕੁਲ। ਦੇਖੋ, Olympics ਤੱਕ ਪਹੁੰਚਣ ਲਈ ਤਾਂ ਮਿਹਨਤ ਤੋਂ ਬਿਨਾਂ ਤੁਸੀਂ ਪਹੁੰਚ ਨਹੀਂ ਸਕਦੇ।
ਜੀ।
ਸੋ ਉੱਥੇ ਜਾ ਕੇ ਫਿਰ ਪਰਫਾਰਮ ਕਰਨਾ, ਮੈਡਲ ਜਿੱਤਣਾ, ਇਹਦੇ ਲਈ ਬਹੁਤ ਕਈ ਸਾਲਾਂ ਦੇ ਪਿੱਛੇ ਮਿਹਨਤ ਹੁੰਦੀ ਹੈ।
ਚੁਣੌਤੀਆਂ ਜੀ
ਕੋਈ ਇੱਕ ਸਾਲ ਜਾਂ ਇੱਕ ਦਿਨ ਦੀ ਮਿਹਨਤ ਨਹੀਂ ਹੁੰਦੀ, ਬਹੁਤ ਸਾਰੇ ਸਾਲਾਂ ਦੀ ਮਿਹਨਤ ਜਿਹਦੇ ਵਿੱਚ ਤੁਸੀਂ ਇਕੱਲੇ ਸਿਰਫ ਜਿੱਤਦੇ ਨਹੀਂ, ਤੁਸੀਂ ਬਹੁਤ ਸਾਰੀਆਂ ਹਾਰਾਂ ਵਿੱਚੋਂ ਵੀ ਲੰਘ ਕੇ ਆਉਂਦੇ ਹੋ ਜੋ ਤੁਹਾਨੂੰ ਹੋਰ ਮਜ਼ਬੂਤ ਬਣਾਉਂਦੇ ਆ। ਜਿਸ ਤਰ੍ਹਾਂ ਪਿਛਲੇ Olympics ਦੀ ਗੱਲ ਕਰੀਏ ਤਾਂ ਮਨੂ ਦਾ ਪਿਸਟਲ ਖਰਾਬ ਹੋ ਗਿਆ ਸੀ ਔਰ ਉੱਥੇ ਉਸ ਇੰਨੀ ਪਰਫਾਰਮੈਂਸ ਉਹ ਨਹੀਂ ਕਰ ਪਾਈ ਸੀ। ਸੋ ਉਸ ਤੋਂ ਬਾਅਦ ਟੀਮ ਵਿੱਚ ਵਾਪਸੀ ਕਰਨਾ ਔਰ ਫਿਰ ਇੰਨੀ ਜ਼ਬਰਦਸਤ ਵਾਪਸੀ ਕਰਨਾ ਔਰ ਫਿਰ ਉਹਦੇ ਵਿੱਚ ਆਪਣੇ ਆਪ ਨੂੰ ਦੁਬਾਰਾ ਸਾਬਿਤ ਕਰਨਾ, ਦੁਬਾਰਾ ਕਾਇਮ ਕਰਨਾ ਬਹੁਤ ਹੀ ਵੱਡੀ ਪ੍ਰਾਪਤੀ ਹੈ। ਔਰ ਬਹੁਤ ਸਾਰੇ ਔਰ ਜਿਸ ਤਰ੍ਹਾਂ ਸ਼ੂਟਿੰਗ ਦੀ ਗੱਲ ਕਰੀਏ, ਮੈਨੂੰ ਹੋਰ ਵੀ ਜ਼ਿਆਦਾ ਖੁਸ਼ੀ ਹੈ ਕਿਉਂਕਿ ਮੈਂ ਵੀ ਸ਼ੂਟਰ ਰਿਹਾ ਤੇ ਮੇਰੀ ਵੀ ਸਪੋਰਟਸ 'ਚ ਮੈਡਲ ਆਇਆ, ਪਹਿਲਾ ਮੈਡਲ।
ਜੀ ਬਿਲਕੁਲ ਜੀ ਜੀ
ਔਰ ਆਪਾਂ ਸ਼ੂਟਿੰਗ ਦੀ ਗੱਲ ਕਰੀਏ ਤਾਂ ਬਹੁਤ ਹੀ ਕਨਸੈਂਟਰੇਸ਼ਨ ਤੇ ਬਹੁਤ ਫੋਕਸ ਵਾਲੀ ਗੇਮ ਹੈ। ਸੋ ਉਸ ਵਿੱਚ ਤੁਹਾਡਾ ਮਤਲਬ ਇੱਕ ਇੱਕ ਹਾਰਟ ਬੀਟ ਤੇ ਤੁਸੀਂ ਆਪਣਾ ਕੰਟਰੋਲ ਕਰਨਾ ਹੁੰਦਾ।
ਜੀ
ਸੋ ਇੰਨੇ ਮੁਸ਼ਕਿਲ ਪ੍ਰੈਸ਼ਰ ਚੋਂ ਲੰਘ ਕੇ ਜਦੋਂ 100 ਕਰੋੜ ਦਾ ਦੇਸ਼ ਤੁਹਾਨੂੰ ਦੇਖ ਰਿਹਾ ਹੈ ਔਰ ਉਸ ਨੂੰ ਉਸ ਵਿੱਚ ਕਾਮਯਾਬ ਹੋਣਾ ਬਹੁਤ ਵੱਡੀ ਗੱਲ ਹੈ।
ਜੀ। ਮੈਡਮ, ਜੇਕਰ ਆਪਾਂ ਗੱਲ ਕਰੀਏ ਅਵਨੀਤ ਜੀ, ਜੇਕਰ ਗੱਲ ਕਰੀਏ ਪਹਿਲਾਂ ਤਾਂ Olympic ਦੇ ਵਿੱਚ ਸਿਲੈਕਟ ਹੋਣਾ ਹੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਜਿੱਤ ਹੁੰਦੀ ਹੈ, ਜੋ ਪੈਰਿਸ ਦੇ ਵਿੱਚ ਇਸ ਵਾਰ Olympic ਹੋ ਰਹੀ ਆ। ਪਰ ਕਈ ਲੋਕ ਅਜਿਹੇ ਸੋਚਦੇ ਨੇ ਕਿ ਬ੍ਰੌਂਜ਼ ਆ ਕੋਈ ਗੱਲ ਨਹੀਂ, ਤੇ ਉਸ ਤੋਂ ਬਾਅਦ ਸਿਲਵਰ ਹੁੰਦਾ, ਗੋਲਡਨ। ਕੀ ਕਹੋਗੇ ਜੀ ਕਿ ਬ੍ਰੌਂਜ਼ ਮੈਡਲ ਜਿੱਤਣਾ ਵੀ ਇੱਕ ਬਹੁਤ ਵੱਡੀ ਚੁਣੌਤੀ ਦਾ ਸਾਹਮਣਾ ਕਰਨਾ ਹੁੰਦਾ ਜੀ?
ਦੇਖੋ ਜੀ, ਜਿਸ ਤਰ੍ਹਾਂ ਆਪਾਂ ਗੱਲ Olympics ਤੱਕ ਪਹੁੰਚਣਾ ਹੀ ਬਹੁਤ ਵੱਡੀ ਚੁਣੌਤੀ ਹੁੰਦੀ ਹੈ।
ਚੁਣੌਤੀ ਹੁੰਦੀ ਹੈ ਜੀ।
ਬੜੇ ਹੀ ਤੁਹਾਨੂੰ ਟਰਾਇਲਸ ਵਿੱਚੋਂ ਲੰਘ ਕੇ ਤੁਸੀਂ Olympics ਤੱਕ ਪਹੁੰਚਦੇ ਹੋ। ਇੰਡੀਆ ਦੇ ਬੈਸਟ ਹੋਣਾ ਪੈਂਦਾ, ਫਿਰ ਦੁਨੀਆ ਵਿੱਚ ਵੀ ਤੁਹਾਨੂੰ ਬੈਸਟ ਹੋਣਾ ਪੈਂਦਾ, ਫਿਰ ਤੁਸੀਂ ਜਾ ਕੇ ਕਿਤੇ Olympics ਵਿੱਚ ਤੁਹਾਡੀ ਸਿਲੈਕਸ਼ਨ ਹੁੰਦੀ ਹੈ।
ਜੀ
ਔਰ ਉੱਥੇ ਜਾ ਕੇ ਕੋਈ ਵੀ ਖਿਡਾਰੀ ਜਿਹੜਾ Olympics ਵਿੱਚ ਜਾਂਦਾ ਉਹ ਹਾਰਨ ਲਈ ਨਹੀਂ ਜਾਂਦਾ ਹੈ, ਹਰ ਖਿਡਾਰੀ ਉੱਥੇ ਜਿੱਤਣ ਲਈ ਜਾਂਦਾ, ਪਰਫਾਰਮ ਕਰਨ ਲਈ ਜਾਂਦਾ ਹੈ।
ਬਿਲਕੁਲ।
ਪਰ ਉਸ ਦਿਨ ਐਂਡ ਵਿੱਚ ਮੈਡਲ ਸਿਰਫ 3 ਜਣਿਆਂ ਨੂੰ ਮਿਲਣੇ ਹੈ।
ਹੂੰ
ਸੋ ਜਿਸ ਤਰ੍ਹਾਂ ਫਾਈਨਲ ਵੀ ਦੇਖਿਆ ਸੀ ਤਾਂ ਮਨੂ ਨੇ ਬਹੁਤ ਫਾਈਟ ਵੀ ਕੀਤਾ, ਐਂਡ ਲਾਸਟ ਤੱਕ ਉਹ ਫਾਈਟ ਕਰਦੀ ਰਹੀ। ਬਟ ਦੇਖੋ, ਜਿਸ ਤਰ੍ਹਾਂ ਇਹ ਇੱਕ ਸਪੋਰਟ ਹੈਗੀ ਔਰ ਸਪੋਰਟ ਵਿੱਚ ਕਦੋਂ ਵੀ ਕਿਸੇ ਟਾਈਮ ਕੁਝ ਵੀ ਹੋ ਸਕਦਾ, ਪਰ ਫਿਰ ਵੀ ਲਾਸਟ ਸ਼ਾਟ ਤੋਂ ਲੈ ਕੇ ਫਸਟ ਸ਼ਾਟ ਤੋਂ ਲੈ ਕੇ ਲਾਸਟ ਸ਼ਾਟ ਤੱਕ ਮਨੂ ਨੇ ਜਿਹੜਾ ਆਪਣਾ ਕੰਪੋਜ਼ਰ ਸੀਗਾ ਉਹਨੇ ਬਣਾ ਕੇ ਰੱਖਿਆ ਔਰ ਇੱਕ ਕੰਸਿਸਟੈਂਸੀ ਨਾਲ ਉਸਨੇ ਸ਼ੂਟ ਕੀਤਾ ਜਿਸਨੇ ਕਿ ਉਸਨੂੰ ਬ੍ਰੌਂਜ਼ ਮੈਡਲ ਦਿਵਾਇਆ।
ਹੂੰ ਜੀ ਜੀ
ਸੋ ਇਹਦੇ ਵਿੱਚ ਆਪਾਂ ਨੂੰ ਬਹੁਤ ਹੀ ਮਾਣ ਹੋਣਾ ਚਾਹੀਦਾ।
ਬਿਲਕੁਲ ਮੈਡਮ, ਕਿਵੇਂ ਕਹੋਗੇ, ਕਹਿ ਸਕਦੇ ਹਾਂ ਕਿ ਖਾਤਾ ਮਨੂ ਭਾਕਰ ਨੇ ਖੋਲ੍ਹਿਆ ਤੇ ਉਮੀਦ ਹੋਰਨਾਂ ਸਪੋਰਟਸਮੈਨਾਂ ਤੇ ਖਿਡਾਰੀਆਂ ਤੇ ਜੋ ਭਾਰਤੀ ਨੇ ਵੱਖ ਵੱਖ ਖੇਡਾਂ ਦੇ ਵਿੱਚ, ਲੱਗਦਾ ਕਿ ਉਮੀਦ ਹੈਗੀ ਹੈ ਕਿ ਪਿਛਲੇ ਸਮੇਂ ਨਾਲੋਂ ਹੁਣ ਕਹਿ ਸਕਦੇ ਹਾਂ ਸਟਰੋਂਗ ਹੋਇਆ ਭਾਰਤ ਜਾਂ ਭਾਰਤੀ ਖਿਡਾਰੀ?
ਜੀ ਹਾਂ, ਬਿਲਕੁਲ। ਅਗਰ ਆਪਾਂ ਸਾਰੇ ਹੋਰ ਵੀ ਇਵੈਂਟਸ ਦੀ ਗੱਲ ਕਰੀਏ ਤਾਂ ਬਹੁਤ ਹੀ ਅੱਛਾ ਕੰਟਿੰਜੈਂਟ, 117 ਸਪੋਰਟਸ ਪਰਸਨਸ ਦਾ ਜਿਹੜਾ ਕੰਟਿੰਜੈਂਟ Olympics ਵਿੱਚ ਗਿਆ ਹੈ, ਬਹੁਤ ਹੀ ਸਟਰੋਂਗ ਹੈ। ਸ਼ੂਟਿੰਗ ਦੀ ਵੀ ਗੱਲ ਕਰੀਏ ਤਾਂ ਕੱਲ ਨੂੰ ਹੋਰ ਵੀ ਦੋ ਸ਼ੂਟਰਸ ਹੈ ਜੋ ਫਾਈਨਲ ਵਿੱਚ ਹੈਗੇ। ਲੜਕੀਆਂ ਦੇ 10 ਮੀਟਰ ਏਅਰ ਰਾਈਫਲ ਵਿੱਚ ਰਮਿਤਾ ਜਿੰਦਲ ਹੈ ਔਰ ਲੜਕਿਆਂ ਦੇ 10 ਮੀਟਰ ਏਅਰ ਰਾਈਫਲ ਵਿੱਚ ਅਰਜੁਨ ਬਬੂਤਾ, ਜੋ ਕਿ ਫਾਜ਼ਿਲਕਾ ਤੋਂ ਹੈ, ਉਹ ਦੋਨੋਂ ਫਾਈਨਲ ਵਿੱਚ ਕੱਲ ਹਿੱਸਾ ਲੈਣਗੇ ਔਰ ਹੋ ਸਕਦਾ ਬਹੁਤ ਅੱਛੀ ਫਾਰਮ ਵਿੱਚ ਹੈਗੇ ਆ, ਤਾਂ ਉਹਨਾਂ ਤੋਂ ਵੀ ਆਪਾਂ ਮੈਡਲ ਦੀ ਉਮੀਦ ਰੱਖ ਸਕਦੇ ਹਾਂ। ਔਰ ਇਹ ਵੀ ਹੁੰਦਾ ਕਿ ਜਦੋਂ ਇੱਕ ਮੈਡਲ ਦੀ ਸ਼ੁਰੂਆਤ ਹੋ ਜਾਂਦੀ ਹੈ ਤਾਂ ਜੋ ਸਾਰਾ ਕੰਟਿੰਜੈਂਟ ਹੁੰਦਾ, ਸਾਰੀ ਟੀਮ ਹੁੰਦੀ ਹੈ, ਉਹਨਾਂ ਵਿੱਚ ਇੱਕ ਪੋਜ਼ਿਟਿਵਿਟੀ ਦਾ ਮਾਹੌਲ, ਇੱਕ ਐਟਮੋਸਫੇਅਰ ਬਣ ਜਾਂਦਾ ਹੈ, ਜਿਸ ਨਾਲ ਉਹ ਲੋਕ ਵੀ ਹੋਰ ਮੋਟੀਵੇਟ ਹੋ ਜਾਂਦੇ ਆ। ਸੋ ਉਮੀਦ ਹੈ ਕਿ ਹੋਰ ਵੀ ਅੱਛੇ ਮੈਡਲਸ ਇੰਡੀਆ ਦੇ ਆਉਣਗੇ।
ਬਿਲਕੁਲ ਮੈਡਮ, ਜਾਂਦੇ ਜਾਂਦੇ ਕੀ ਉਹਨਾਂ ਖਿਡਾਰਨਾਂ ਨੂੰ, ਖਾਸ ਕਰਕੇ ਖਿਡਾਰਨਾਂ ਨੂੰ, ਸਪੋਰਟਸ ਪਰਸਨ ਨੂੰ ਕੀ ਕਹੋਗੇ ਜਿਹੜੇ ਇਸ ਵਾਰ Olympic ਦੇ ਵਿੱਚ ਜਾਣ ਤੋਂ ਕਹਿ ਸਕਦੇ ਹਾਂ ਕਿ ਥੋੜੀ ਮੋਟੀ ਘਾਟ ਰਹਿ ਗਈ ਹੈ ਜੇ ਇਸ ਵਾਰ Olympic ਦੇ ਵਿੱਚ ਨਹੀਂ ਜਾ ਸਕਦੇ, ਖਾਸ ਕਰਕੇ ਲੜਕੀਆਂ ਨੂੰ ਕੀ ਮੋਟੀਵੇਟ ਕਰੋਗੇ ਜੀ ਜਾਂਦੇ ਜਾਂਦੇ?
ਦੇਖੋ ਜੀ, ਸਪੋਰਟਸ ਇੱਕ ਦਿਨ ਵਿੱਚ ਖਤਮ ਨਹੀਂ ਹੋ ਜਾਂਦੀ ਹੈ, ਸਪੋਰਟਸ ਇੱਕ ਜਰਨੀ ਹੈ। ਸੋ ਜੋ ਇਸ ਵਾਰੀ ਨਹੀਂ ਜਾ ਪਾਏ, ਉਹਨਾਂ ਨੂੰ ਜ਼ਰੂਰ ਦੁਬਾਰਾ ਕੋਸ਼ਿਸ਼ ਕਰਨੀ ਚਾਹੀਦੀ ਹੈ। ਜਿਸ ਤਰ੍ਹਾਂ Olympics ਵਿੱਚ ਜਾ ਕੇ ਮਨੂ ਵੀ ਪਿਛਲੀ ਵਾਰ ਜਿੱਤ ਨਹੀਂ ਪਾਈ ਸੀ, ਸੋ ਇਸ ਵਾਰ ਉਸਨੇ ਬ੍ਰੌਂਜ਼ ਮੈਡਲ ਜਿੱਤਿਆ। ਸੋ ਕਦੇ ਵੀ ਗਿਵ ਅਪ ਨਹੀਂ ਕਰਨਾ ਚਾਹੀਦਾ।
ਬਿਲਕੁਲ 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 ਜੀ, ਧੰਨਵਾਦ ਪੂਰੀ ਗੱਲਬਾਤ ਕਰਨ ਦੇ ਲਈ। ਮੈਡਮ ਅਵਨੀਤ ਕੌਰ ਸਿੱਧੂ ਸਾਡੇ ਨਾਲ ਮੌਜੂਦ ਸੀ। ਸਾਬਕਾ Olympic ਵਿਨਰ ਜਿਹੜੇ ਰਹਿ ਚੁੱਕੇ ਨੇ ਉਹ ਮੈਡਮ ਅਵਨੀਤ ਕੌਰ ਸਿੱਧੂ ਰਹਿ ਚੁੱਕੇ ਨੇ, ਜੋ SSP ਅਹੁਦੇ ਤੇ ਪੰਜਾਬ ਪੁਲਿਸ ਦੇ ਵਿੱਚ ਤਾਇਨਾਤ ਨੇ, ਤੇ ਅੱਜ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੇਖਦੇ ਨੇ ਉਹ ਸ਼ੂਟਰ ਮਨੂ ਭਾਕਰ ਦੀ ਇਸ ਜਿੱਤ ਨੂੰ ਤੇ ਭਾਰਤ ਦੇ ਹਿੱਸੇ ਆਏ ਪਹਿਲੇ ਜਿਹੜੇ ਇਸ ਮੈਡਲ ਨੂੰ। ਮੈਡਮ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਜੀ।
ਬਹੁਤ ਬਹੁਤ ਸ਼ੁਕਰੀਆ ਜੀ, thank you.
Madam, ਕਿਵੇਂ ਦੇਖਦੇ ਹੋ ਜੀ, ਕਿੱਦਾਂ ਕੁ ਜਿਹੜਾ ਕਹਿ ਸਕਦੇ ਹਾਂ ਕਿ ਖੁਸ਼ੀ ਹੁੰਦੀ ਆ ਉਸ ਸਮੇਂ ਜਦੋਂ ਭਾਰਤ ਦੇ ਖਾਤਾ ਜਾਂ ਆਪਾਂ ਖੋਲੀਏ ਤਾਂ ਪਹਿਲਾ ਮੈਡਲ ਝੋਲੀ ਦੇ ਵਿੱਚ ਪਾਈਏ ਤਾਂ ਜੀ?
ਬਹੁਤ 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 ਜ਼ਿਆਦਾ ਖੁਸ਼ੀ ਹੈ ਜੀ, ਸ਼ਬਦਾਂ 'ਚ ਬਿਆਨ ਕਰਨਾ ਔਖਾ ਹੈ because ਮੈਂ ਖੁਦ ਇੱਕ ਸਪੋਰਟਸ ਪਰਸਨ ਹਾਂ ਤੇ ਉਹਨਾਂ ਭਾਵਨਾਵਾਂ ਨੂੰ ਮੈਂ ਬਹੁਤ ਅੱਛੀ ਤਰ੍ਹਾਂ ਸਮਝ ਸਕਦੀ ਹਾਂ। ਸੋ ਬਹੁਤ ਜ਼ਿਆਦਾ ਖੁਸ਼ੀ ਹੈ। ਮਨੂ ਨੇ ਜੋ ਅੱਜ ਕਰਕੇ ਦਿਖਾਇਆ ਹੈ, ਸਾਰੇ ਇੰਡੀਆ ਦੀ ਪਹਿਲੀ ਵੂਮਨ ਸ਼ੂਟਰ ਹੈ ਜਿਸਨੇ ਮੈਡਲ ਜਿੱਤਿਆ ਹੈਗਾ Olympics ਵਿੱਚ। ਸੋ ਬਹੁਤ ਹੀ ਅੱਛਾ ਉਸਨੇ ਅੱਜ ਪਰਫਾਰਮ ਕੀਤਾ ਹੈ ਔਰ ਸਾਰੇ ਇੰਡੀਆ ਨੂੰ ਵੀ ਮੈਂ ਵਧਾਈ ਦਿੰਦੀ ਹਾਂ।
ਬਿਲਕੁਲ ਮੈਡਮ, ਹਾਲਾਂਕਿ ਤੁਸੀਂ ਇਸ ਖੇਡ ਦੇ ਨਾਲ ਜੁੜੇ ਹੋ ਤੇ ਕਹਿ ਸਕਦੇ ਹਾਂ ਕਿ ਹੋਰਨਾਂ ਖੇਡਾਂ ਉਹਨਾਂ ਖੇਡਾਂ ਨਾਲੋਂ ਵੱਖਰੀ ਖੇਡ ਆ, ਤੇ ਜਿਵੇਂ ਤੁਸੀਂ ਪਹਿਲਾਂ ਹੀ ਕਿਹਾ ਕਿ ਇਹ ਪਹਿਲੀ ਲੜਕੀ ਆ ਜਿਹੜੀ ਮਨੂ ਭਾਕਰ ਆ ਤੇ ਸ਼ੂਟਰ ਆ, ਤੇ ਕਿਵੇਂ ਦੇਖਦੇ ਹੋ, ਕੀ ਲੱਗਦਾ ਕਾਫੀ ਜ਼ਿਆਦਾ ਇਸ ਖੇਡ ਨੂੰ ਖੇਡਣ ਦੇ ਲਈ ਕਾਫੀ ਅਨੁਭਵ ਦੀ ਜ਼ਰੂਰਤ ਹੁੰਦੀ ਹੈ, ਮਿਹਨਤ ਦੀ ਲੋੜ ਹੁੰਦੀ ਹੈ ਜੀ?
ਜੀ ਹਾਂ, ਬਿਲਕੁਲ। ਦੇਖੋ, Olympics ਤੱਕ ਪਹੁੰਚਣ ਲਈ ਤਾਂ ਮਿਹਨਤ ਤੋਂ ਬਿਨਾਂ ਤੁਸੀਂ ਪਹੁੰਚ ਨਹੀਂ ਸਕਦੇ।
ਜੀ।
ਸੋ ਉੱਥੇ ਜਾ ਕੇ ਫਿਰ ਪਰਫਾਰਮ ਕਰਨਾ, ਮੈਡਲ ਜਿੱਤਣਾ, ਇਹਦੇ ਲਈ ਬਹੁਤ ਕਈ ਸਾਲਾਂ ਦੇ ਪਿੱਛੇ ਮਿਹਨਤ ਹੁੰਦੀ ਹੈ।
ਚੁਣੌਤੀਆਂ ਜੀ।
ਕੋਈ ਇੱਕ ਸਾਲ ਜਾਂ ਇੱਕ ਦਿਨ ਦੀ ਮਿਹਨਤ ਨਹੀਂ ਹੁੰਦੀ, ਬਹੁਤ ਸਾਰੇ ਸਾਲਾਂ ਦੀ ਮਿਹਨਤ, ਜਿਹਦੇ ਵਿੱਚ ਤੁਸੀਂ ਇਕੱਲੇ ਸਿਰਫ ਜਿੱਤਦੇ ਨਹੀਂ, ਤੁਸੀਂ ਬਹੁਤ ਸਾਰੀਆਂ ਹਾਰਾਂ ਵਿੱਚੋਂ ਵੀ ਲੰਘ ਕੇ ਆਉਂਦੇ ਹੋ, ਜੋ ਤੁਹਾਨੂੰ ਹੋਰ ਮਜ਼ਬੂਤ ਬਣਾਉਂਦੇ ਆ। ਜਿਸ ਤਰ੍ਹਾਂ ਪਿਛਲੇ Olympics ਦੀ ਗੱਲ ਕਰੀਏ ਤਾਂ ਮਨੂ ਦਾ ਪਿਸਟਲ ਖਰਾਬ ਹੋ ਗਿਆ ਸੀ ਔਰ ਉੱਥੇ ਉਸ ਇੰਨੀ ਪਰਫਾਰਮੈਂਸ ਉਹ ਨਹੀਂ ਕਰ ਪਾਈ ਸੀ। ਸੋ ਉਸ ਤੋਂ ਬਾਅਦ ਟੀਮ ਵਿੱਚ ਵਾਪਸੀ ਕਰਨਾ ਔਰ ਫਿਰ ਇੰਨੀ ਜ਼ਬਰਦਸਤ ਵਾਪਸੀ ਕਰਨਾ ਔਰ ਫਿਰ ਉਹਦੇ ਵਿੱਚ ਆਪਣੇ ਆਪ ਨੂੰ ਦੁਬਾਰਾ ਸਾਬਿਤ ਕਰਨਾ, ਦੁਬਾਰਾ ਕਾਇਮ ਕਰਨਾ, ਬਹੁਤ ਹੀ ਵੱਡੀ ਪ੍ਰਾਪਤੀ ਹੈ। ਔਰ ਬਹੁਤ ਸਾਰੇ ਔਰ ਜਿਸ ਤਰ੍ਹਾਂ ਸ਼ੂਟਿੰਗ ਦੀ ਗੱਲ ਕਰੀਏ, ਮੈਨੂੰ ਹੋਰ ਵੀ ਜ਼ਿਆਦਾ ਖੁਸ਼ੀ ਹੈ ਕਿਉਂਕਿ ਮੈਂ ਵੀ ਸ਼ੂਟਰ ਰਿਹਾ ਤੇ ਮੇਰੀ ਵੀ ਸਪੋਰਟਸ 'ਚ ਮੈਡਲ ਆਇਆ, ਪਹਿਲਾ ਮੈਡਲ।
ਜੀ ਬਿਲਕੁਲ ਜੀ ਜੀ
ਔਰ ਆਪਾਂ ਸ਼ੂਟਿੰਗ ਦੀ ਗੱਲ ਕਰੀਏ ਤਾਂ ਬਹੁਤ ਹੀ ਕਨਸੈਂਟਰੇਸ਼ਨ ਤੇ ਬਹੁਤ ਫੋਕਸ ਵਾਲੀ ਗੇਮ ਹੈ। ਸੋ ਉਸ ਵਿੱਚ ਤੁਹਾਡਾ ਮਤਲਬ ਇੱਕ ਇੱਕ ਹਾਰਟ ਬੀਟ ਤੇ ਤੁਸੀਂ ਆਪਣਾ ਕੰਟਰੋਲ ਕਰਨਾ ਹੁੰਦਾ।
ਜੀ
ਸੋ ਇੰਨੇ ਮੁਸ਼ਕਿਲ ਪ੍ਰੈਸ਼ਰ ਚੋਂ ਲੰਘ ਕੇ ਜਦੋਂ 100 ਕਰੋੜ ਦਾ ਦੇਸ਼ ਤੁਹਾਨੂੰ ਦੇਖ ਰਿਹਾ ਹੈ ਔਰ ਉਸ ਨੂੰ ਉਸ ਵਿੱਚ ਕਾਮਯਾਬ ਹੋਣਾ ਬਹੁਤ ਵੱਡੀ ਗੱਲ ਹੈ।
ਜੀ। ਮੈਡਮ, ਜੇਕਰ ਆਪਾਂ ਗੱਲ ਕਰੀਏ ਅਵਨੀਤ ਜੀ, ਜੇਕਰ ਗੱਲ ਕਰੀਏ ਪਹਿਲਾਂ ਤਾਂ Olympic ਦੇ ਵਿੱਚ ਸਿਲੈਕਟ ਹੋਣਾ ਹੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਜਿੱਤ ਹੁੰਦੀ ਹੈ, ਜੋ ਪੈਰਿਸ ਦੇ ਵਿੱਚ ਇਸ ਵਾਰ Olympic ਹੋ ਰਹੀ ਆ। ਪਰ ਕਈ ਲੋਕ ਅਜਿਹੇ ਸੋਚਦੇ ਨੇ ਕਿ ਬ੍ਰੌਂਜ਼ ਆ, ਕੋਈ ਗੱਲ ਨਹੀਂ, ਤੇ ਉਸ ਤੋਂ ਬਾਅਦ ਸਿਲਵਰ ਹੁੰਦਾ, ਗੋਲਡ। ਕੀ ਕਹੋਗੇ ਜੀ ਕਿ ਬ੍ਰੌਂਜ਼ ਮੈਡਲ ਜਿੱਤਣਾ ਵੀ ਇੱਕ ਬਹੁਤ ਵੱਡੀ ਚੁਣੌਤੀ ਦਾ ਸਾਹਮਣਾ ਕਰਨਾ ਹੁੰਦਾ ਜੀ?
ਦੇਖੋ ਜੀ, ਜਿਸ ਤਰ੍ਹਾਂ ਆਪਾਂ ਗੱਲ Olympics ਤੱਕ ਪਹੁੰਚਣਾ ਹੀ ਬਹੁਤ ਵੱਡੀ ਚੁਣੌਤੀ ਹੁੰਦੀ ਹੈ।
ਚੁਣੌਤੀ ਹੁੰਦੀ ਹੈ ਜੀ।
ਬੜੇ ਹੀ ਤੁਹਾਨੂੰ ਟਰਾਇਲਸ ਵਿੱਚੋਂ ਲੰਘ ਕੇ ਤੁਸੀਂ Olympics ਤੱਕ ਪਹੁੰਚਦੇ ਹੋ। ਇੰਡੀਆ ਦੇ ਬੈਸਟ ਹੋਣਾ ਪੈਂਦਾ, ਫਿਰ ਦੁਨੀਆ ਵਿੱਚ ਵੀ ਤੁਹਾਨੂੰ ਬੈਸਟ ਹੋਣਾ ਪੈਂਦਾ, ਫਿਰ ਤੁਸੀਂ ਜਾ ਕੇ ਕਿਤੇ Olympics ਵਿੱਚ ਤੁਹਾਡੀ ਸਿਲੈਕਸ਼ਨ ਹੁੰਦੀ ਹੈ।
ਜੀ
ਔਰ ਉੱਥੇ ਜਾ ਕੇ ਕੋਈ ਵੀ ਖਿਡਾਰੀ ਜਿਹੜਾ Olympics ਵਿੱਚ ਜਾਂਦਾ ਉਹ ਹਾਰਨ ਲਈ ਨਹੀਂ ਜਾਂਦਾ ਹੈ, ਹਰ ਖਿਡਾਰੀ ਉੱਥੇ ਜਿੱਤਣ ਲਈ ਜਾਂਦਾ, ਪਰਫਾਰਮ ਕਰਨ ਲਈ ਜਾਂਦਾ ਹੈ।
ਬਿਲਕੁਲ।
ਪਰ ਉਸ ਦਿਨ ਐਂਡ ਵਿੱਚ ਮੈਡਲ ਸਿਰਫ 3 ਜਣਿਆਂ ਨੂੰ ਮਿਲਣੇ ਹੈ।
ਹੂੰ
ਸੋ ਜਿਸ ਤਰ੍ਹਾਂ ਫਾਈਨਲ ਵੀ ਦੇਖਿਆ ਸੀ ਤਾਂ ਮਨੂ ਨੇ ਬਹੁਤ ਫਾਈਟ ਵੀ ਕੀਤਾ, ਐਂਡ ਲਾਸਟ ਤੱਕ ਉਹ ਫਾਈਟ ਕਰਦੀ ਰਹੀ। ਬਟ ਦੇਖੋ, ਜਿਸ ਤਰ੍ਹਾਂ ਇਹ ਇੱਕ ਸਪੋਰਟ ਹੈਗੀ ਔਰ ਸਪੋਰਟ ਵਿੱਚ ਕਦੋਂ ਵੀ ਕਿਸੇ ਟਾਈਮ ਕੁਝ ਵੀ ਹੋ ਸਕਦਾ, ਪਰ ਫਿਰ ਵੀ ਲਾਸਟ ਸ਼ਾਟ ਤੋਂ ਲੈ ਕੇ ਫਰਸਟ ਸ਼ਾਟ ਤੋਂ ਲੈ ਕੇ ਲਾਸਟ ਸ਼ਾਟ ਤੱਕ ਮਨੂ ਨੇ ਜਿਹੜਾ ਆਪਣਾ ਕੰਪੋਜ਼ਰ ਸੀਗਾ ਉਹਨੇ ਬਣਾ ਕੇ ਰੱਖਿਆ ਔਰ ਇੱਕ ਕੰਸਿਸਟੈਂਸੀ ਨਾਲ ਉਸਨੇ ਸ਼ੂਟ ਕੀਤਾ ਜਿਸਨੇ ਕਿ ਉਸਨੂੰ ਬ੍ਰੌਂਜ਼ ਮੈਡਲ ਦਿਵਾਇਆ।
ਹੂੰ ਜੀ ਜੀ
ਸੋ ਇਹਦੇ ਵਿੱਚ ਆਪਾਂ ਨੂੰ ਬਹੁਤ ਹੀ ਮਾਣ ਹੋਣਾ ਚਾਹੀਦਾ।
ਬਿਲਕੁਲ। ਮੈਡਮ, ਕਿਵੇਂ ਕਹੋਗੇ, ਕਹਿ ਸਕਦੇ ਹਾਂ ਕਿ ਖਾਤਾ ਮਨੂ ਭਾਕਰ ਨੇ ਖੋਲ੍ਹਿਆ ਤੇ ਉਮੀਦ ਹੋਰਨਾਂ ਸਪੋਰਟਸਮੈਨਾਂ ਤੇ ਖਿਡਾਰੀਆਂ ਤੇ ਜੋ ਭਾਰਤੀ ਨੇ ਵੱਖ ਵੱਖ ਖੇਡਾਂ ਦੇ ਵਿੱਚ, ਲੱਗਦਾ ਕਿ ਉਮੀਦ ਹੈਗੀ ਹੈ ਕਿ ਪਿਛਲੇ ਸਮੇਂ ਨਾਲੋਂ ਹੁਣ ਕਹਿ ਸਕਦੇ ਹਾਂ ਸਟਰੋਂਗ ਹੋਇਆ ਭਾਰਤ ਜਾਂ ਭਾਰਤੀ ਖਿਡਾਰੀ?
ਜੀ ਹਾਂ, ਬਿਲਕੁਲ। ਅਗਰ ਆਪਾਂ ਸਾਰੇ ਹੋਰ ਵੀ ਇਵੈਂਟਸ ਦੀ ਗੱਲ ਕਰੀਏ ਤਾਂ ਬਹੁਤ ਹੀ ਅੱਛਾ ਕੰਟਿੰਜੈਂਟ 117 ਸਪੋਰਟਸ ਪਰਸਨਸ ਦਾ ਜਿਹੜਾ ਕੰਟਿੰਜੈਂਟ Olympics ਵਿੱਚ ਗਿਆ ਹੈ, ਬਹੁਤ ਹੀ ਸਟਰੋਂਗ ਹੈ।
ਜੀ
ਸ਼ੂਟਿੰਗ ਦੀ ਵੀ ਗੱਲ ਕਰੀਏ ਤਾਂ ਕੱਲ੍ਹ ਨੂੰ ਹੋਰ ਵੀ 2 ਸ਼ੂਟਰਸ ਹੈ ਜੋ ਫਾਈਨਲ ਵਿੱਚ ਹੈਗੇ। ਲੜਕੀਆਂ ਦੇ 10 ਮੀਟਰ ਏਅਰ ਰਾਈਫਲ ਵਿੱਚ ਰਮਿਤਾ ਜਿੰਦਲ ਹੈ ਔਰ ਲੜਕਿਆਂ ਦੇ 10 ਮੀਟਰ ਏਅਰ ਰਾਈਫਲ ਵਿੱਚ ਅਰਜੁਨ ਬਬੂਤਾ ਜੋ ਕਿ ਫਾਜ਼ਿਲਕਾ ਤੋਂ ਹੈ, ਉਹ ਦੋਨੋਂ ਫਾਈਨਲ ਵਿੱਚ ਕੱਲ੍ਹ ਹਿੱਸਾ ਲੈਣਗੇ ਔਰ ਹੋ ਸਕਦਾ ਬਹੁਤ ਅੱਛੀ ਫਾਰਮ ਵਿੱਚ ਹੈਗੇ ਆ, ਤਾਂ ਉਹਨਾਂ ਤੋਂ ਵੀ ਆਪਾਂ ਮੈਡਲ ਦੀ ਉਮੀਦ ਰੱਖ ਸਕਦੇ ਹਾਂ। ਔਰ ਇਹ ਵੀ ਹੁੰਦਾ ਕਿ ਜਦੋਂ ਇੱਕ ਮੈਡਲ ਦੀ ਸ਼ੁਰੂਆਤ ਹੋ ਜਾਂਦੀ ਹੈ ਤਾਂ ਜੋ ਸਾਰਾ ਕੰਟਿੰਜੈਂਟ ਹੁੰਦਾ, ਸਾਰੀ ਟੀਮ ਹੁੰਦੀ ਹੈ, ਉਹਨਾਂ ਵਿੱਚ ਇੱਕ ਪੋਜ਼ਿਟਿਵਿਟੀ ਦਾ ਮਾਹੌਲ, ਇੱਕ ਐਟਮੋਸਫੇਅਰ ਬਣ ਜਾਂਦਾ ਹੈ ਜਿਸ ਨਾਲ ਉਹ ਲੋਕ ਵੀ ਹੋਰ ਮੋਟੀਵੇਟ ਹੋ ਜਾਂਦੇ ਆ। ਸੋ ਉਮੀਦ ਹੈ ਕਿ ਹੋਰ ਵੀ ਅੱਛੇ ਮੈਡਲਸ ਇੰਡੀਆ ਦੇ ਆਉਣਗੇ।
ਬਿਲਕੁਲ। ਮੈਡਮ, ਜਾਂਦੇ ਜਾਂਦੇ ਕੀ ਉਹਨਾਂ ਖਿਡਾਰਨਾਂ ਨੂੰ, ਖਾਸ ਕਰਕੇ ਖਿਡਾਰਨਾਂ ਨੂੰ, ਸਪੋਰਟਸ ਪਰਸਨ ਨੂੰ ਕੀ ਕਹੋਗੇ ਜਿਹੜੇ ਇਸ ਵਾਰ Olympic ਦੇ ਵਿੱਚ ਜਾਣ ਤੋਂ ਕਹਿ ਸਕਦੇ ਹਾਂ ਕਿ ਥੋੜੀ ਮੋਟੀ ਘਾਟ ਰਹਿ ਗਈ ਹੈ ਜੇ ਇਸ ਵਾਰ Olympic ਦੇ ਵਿੱਚ ਨਹੀਂ ਜਾ ਸਕਦੇ, ਖਾਸ ਕਰਕੇ ਲੜਕੀਆਂ ਨੂੰ ਕੀ ਮੋਟੀਵੇਟ ਕਰੋਗੇ ਜੀ ਜਾਂਦੇ ਜਾਂਦੇ?
ਦੇਖੋ ਜੀ, ਸਪੋਰਟਸ ਇੱਕ ਦਿਨ ਵਿੱਚ ਖਤਮ ਨਹੀਂ ਹੋ ਜਾਂਦੀ ਹੈ, ਸਪੋਰਟਸ ਇੱਕ ਜਰਨੀ ਹੈ। ਸੋ ਜੋ ਇਸ ਵਾਰੀ ਨਹੀਂ ਜਾ ਪਾਏ, ਉਹਨਾਂ ਨੂੰ ਜ਼ਰੂਰ ਦੁਬਾਰਾ ਕੋਸ਼ਿਸ਼ ਕਰਨੀ ਚਾਹੀਦੀ ਹੈ। ਜਿਸ ਤਰ੍ਹਾਂ Olympics ਵਿੱਚ ਜਾ ਕੇ ਮਨੂ ਵੀ ਪਿਛਲੀ ਵਾਰ ਜਿੱਤ ਨਹੀਂ ਪਾਈ ਸੀ, ਸੋ ਇਸ ਵਾਰ ਉਸਨੇ ਬ੍ਰੌਂਜ਼ ਮੈਡਲ ਜਿੱਤਿਆ। ਸੋ ਕਦੇ ਵੀ ਗਿਵ ਅਪ ਨਹੀਂ ਕਰਨਾ ਚਾਹੀਦਾ।
ਬਿਲਕੁਲ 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 ਜੀ, ਧੰਨਵਾਦ ਪੂਰੀ ਗੱਲਬਾਤ ਕਰਨ ਦੇ ਲਈ। ਮੈਡਮ ਅਵਨੀਤ ਕੌਰ ਸਿੱਧੂ ਸਾਡੇ ਨਾਲ ਮੌਜੂਦ ਸੀ। ਸਾਬਕਾ ਓਲੰਪਿਕ ਵਿਨਰ ਜਿਹੜੇ ਰਹਿ ਚੁੱਕੇ ਨੇ, ਉਹ ਮੈਡਮ ਅਵਨੀਤ ਕੌਰ ਸਿੱਧੂ ਰਹਿ ਚੁੱਕੇ ਨੇ, ਜੋ SSP ਅਹੁਦੇ ਤੇ ਪੰਜਾਬ ਪੁਲਿਸ ਦੇ ਵਿੱਚ ਤਾਇਨਾਤ ਨੇ, ਤੇ ਅੱਜ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੇਖਦੇ ਨੇ ਉਹ ਸ਼ੂਟਰ ਮਨੂ ਭਾਕਰ ਦੀ ਇਸ ਜਿੱਤ ਨੂੰ ਤੇ ਭਾਰਤ ਦੇ ਹਿੱਸੇ ਆਏ ਪਹਿਲੇ ਜਿਹੜੇ ਇਸ ਮੈਡਲ ਨੂੰ। ਮੈਡਮ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਜੀ।
ਬਹੁਤ ਬਹੁਤ ਸ਼ੁਕਰੀਆ ਜੀ, thank you.
Madam, ਕਿਵੇਂ ਦੇਖਦੇ ਹੋ ਜੀ, ਕਿੱਦਾਂ ਕੁ ਜਿਹੜਾ ਕਹਿ ਸਕਦੇ ਹਾਂ ਕਿ ਖੁਸ਼ੀ ਹੁੰਦੀ ਆ ਉਸ ਸਮੇਂ ਜਦੋਂ ਭਾਰਤ ਦੇ ਖਾਤਾ ਜਾਂ ਆਪਾਂ ਖੋਲੀਏ ਤਾਂ ਪਹਿਲਾ ਮੈਡਲ ਝੋਲੀ ਦੇ ਵਿੱਚ ਪਾਈਏ ਤਾਂ ਜੀ?
ਬਹੁਤ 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 ਜ਼ਿਆਦਾ ਖੁਸ਼ੀ ਹੈ ਜੀ, ਸ਼ਬਦਾਂ 'ਚ ਬਿਆਨ ਕਰਨਾ ਔਖਾ ਹੈ, because ਮੈਂ ਖੁਦ ਇੱਕ ਸਪੋਰਟਸ ਪਰਸਨ ਹਾਂ ਤੇ ਉਹਨਾਂ ਭਾਵਨਾਵਾਂ ਨੂੰ ਮੈਂ ਬਹੁਤ ਅੱਛੀ ਤਰ੍ਹਾਂ ਸਮਝ ਸਕਦੀ ਹਾਂ।
ਜੀ।
ਸੋ ਬਹੁਤ ਜ਼ਿਆਦਾ ਖੁਸ਼ੀ ਹੈ। ਮਨੂ ਨੇ ਜੋ ਅੱਜ ਕਰਕੇ ਦਿਖਾਇਆ ਹੈ, ਸਾਰੇ ਇੰਡੀਆ ਦੀ ਪਹਿਲੀ ਵੂਮਨ ਸ਼ੂਟਰ ਹੈ ਜਿਸਨੇ ਮੈਡਲ ਜਿੱਤਿਆ ਹੈਗਾ Olympics ਵਿੱਚ। ਸੋ ਬਹੁਤ ਹੀ ਅੱਛਾ ਉਸਨੇ ਅੱਜ ਪਰਫਾਰਮ ਕੀਤਾ ਹੈ ਔਰ ਸਾਰੇ ਇੰਡੀਆ ਨੂੰ ਵੀ ਮੈਂ ਵਧਾਈ ਦਿੰਦੀ ਹਾਂ।
ਬਿਲਕੁਲ ਮੈਡਮ, ਹਾਲਾਂਕਿ ਤੁਸੀਂ ਇਸ ਖੇਡ ਦੇ ਨਾਲ ਜੁੜੇ ਹੋ ਤੇ ਕਹਿ ਸਕਦੇ ਹਾਂ ਕਿ ਹੋਰਨਾਂ ਖੇਡਾਂ ਉਹਨਾਂ ਖੇਡਾਂ ਨਾਲੋਂ ਵੱਖਰੀ ਖੇਡ ਆ, ਤੇ ਜਿਵੇਂ ਤੁਸੀਂ ਪਹਿਲਾਂ ਹੀ ਕਿਹਾ ਕਿ ਇਹ ਪਹਿਲੀ ਲੜਕੀ ਆ ਜਿਹੜੀ ਮਨੂ ਭਾਕਰ ਆ ਤੇ ਸ਼ੂਟਰ ਆ, ਤੇ ਕਿਵੇਂ ਦੇਖਦੇ ਹੋ, ਕੀ ਲੱਗਦਾ ਕਾਫੀ ਜ਼ਿਆਦਾ ਇਸ ਖੇਡ ਨੂੰ ਖੇਡਣ ਦੇ ਲਈ ਕਾਫੀ ਅਨੁਭਵ ਦੀ ਜ਼ਰੂਰਤ ਹੁੰਦੀ ਹੈ, ਮਿਹਨਤ ਦੀ ਲੋੜ ਹੁੰਦੀ ਹੈ ਜੀ?
ਜੀ ਹਾਂ, ਬਿਲਕੁਲ। ਦੇਖੋ, Olympics ਤੱਕ ਪਹੁੰਚਣ ਲਈ ਤਾਂ ਮਿਹਨਤ ਤੋਂ ਬਿਨਾਂ ਤੁਸੀਂ ਪਹੁੰਚ ਨਹੀਂ ਸਕਦੇ।
ਜੀ।
ਸੋ ਉੱਥੇ ਜਾ ਕੇ ਫਿਰ ਪਰਫਾਰਮ ਕਰਨਾ, ਮੈਡਲ ਜਿੱਤਣਾ, ਇਹਦੇ ਲਈ ਬਹੁਤ ਕਈ ਸਾਲਾਂ ਦੇ ਪਿੱਛੇ ਮਿਹਨਤ ਹੁੰਦੀ ਹੈ।
ਚੁਣੌਤੀਆਂ।
ਕੋਈ ਇੱਕ ਸਾਲ ਜਾਂ ਇੱਕ ਦਿਨ ਦੀ ਮਿਹਨਤ ਨਹੀਂ ਹੁੰਦੀ, ਬਹੁਤ ਸਾਰੇ ਸਾਲਾਂ ਦੀ ਮਿਹਨਤ ਜਿਹਦੇ ਵਿੱਚ ਤੁਸੀਂ ਇਕੱਲੇ ਸਿਰਫ ਜਿੱਤਦੇ ਨਹੀਂ, ਤੁਸੀਂ ਬਹੁਤ ਸਾਰੀਆਂ ਹਾਰਾਂ ਵਿੱਚੋਂ ਵੀ ਲੰਘ ਕੇ ਆਉਂਦੇ ਹੋ ਜੋ ਤੁਹਾਨੂੰ ਹੋਰ ਮਜ਼ਬੂਤ ਬਣਾਉਂਦੇ ਆ।
ਜੀ।
ਜਿਸ ਤਰ੍ਹਾਂ ਪਿਛਲੇ Olympics ਦੀ ਗੱਲ ਕਰੀਏ ਤਾਂ ਮਨੂ ਦਾ ਪਿਸਟਲ ਖਰਾਬ ਹੋ ਗਿਆ ਸੀ ਔਰ ਉੱਥੇ ਉਸ ਇੰਨੀ ਪਰਫਾਰਮੈਂਸ ਉਹ ਨਹੀਂ ਕਰ ਪਾਈ ਸੀ। ਸੋ ਉਸ ਤੋਂ ਬਾਅਦ ਟੀਮ ਵਿੱਚ ਵਾਪਸੀ ਕਰਨਾ ਔਰ ਫਿਰ ਇੰਨੀ ਜ਼ਬਰਦਸਤ ਵਾਪਸੀ ਕਰਨਾ ਔਰ ਫਿਰ ਉਹਦੇ ਵਿੱਚ ਆਪਣੇ ਆਪ ਨੂੰ ਦੁਬਾਰਾ ਸਾਬਿਤ ਕਰਨਾ, ਦੁਬਾਰਾ ਕਾਇਮ ਕਰਨਾ ਬਹੁਤ ਹੀ ਵੱਡੀ ਪ੍ਰਾਪਤੀ ਹੈ। ਔਰ ਬਹੁਤ ਸਾਰੇ ਔਰ ਜਿਸ ਤਰ੍ਹਾਂ ਸ਼ੂਟਿੰਗ ਦੀ ਗੱਲ ਕਰੀਏ, ਮੈਨੂੰ ਹੋਰ ਵੀ ਜ਼ਿਆਦਾ ਖੁਸ਼ੀ ਹੈ ਕਿਉਂਕਿ ਮੈਂ ਵੀ ਸ਼ੂਟਰ ਰਿਹਾ ਤੇ ਮੇਰੀ ਵੀ ਸਪੋਰਟਸ 'ਚ ਮੈਡਲ ਆਇਆ, ਪਹਿਲਾ ਮੈਡਲ।
ਜੀ ਬਿਲਕੁਲ। ਜੀ ਜੀ
ਔਰ ਆਪਾਂ ਸ਼ੂਟਿੰਗ ਦੀ ਗੱਲ ਕਰੀਏ ਤਾਂ ਬਹੁਤ ਹੀ ਕਨਸੈਂਟਰੇਸ਼ਨ ਤੇ ਬਹੁਤ ਫੋਕਸ ਵਾਲੀ ਗੇਮ ਹੈ। ਸੋ ਉਸ ਵਿੱਚ ਤੁਹਾਡਾ ਮਤਲਬ ਇੱਕ ਇੱਕ ਹਾਰਟ ਬੀਟ ਤੇ ਤੁਸੀਂ ਆਪਣਾ ਕੰਟਰੋਲ ਕਰਨਾ ਹੁੰਦਾ।
ਜੀ
ਸੋ ਇੰਨੇ ਮੁਸ਼ਕਿਲ ਪ੍ਰੈਸ਼ਰ ਚੋਂ ਲੰਘ ਕੇ ਜਦੋਂ 100 ਕਰੋੜ ਦਾ ਦੇਸ਼ ਤੁਹਾਨੂੰ ਦੇਖ ਰਿਹਾ ਹੈ ਔਰ ਉਸ ਨੂੰ ਉਸ ਵਿੱਚ ਕਾਮਯਾਬ ਹੋਣਾ ਬਹੁਤ ਵੱਡੀ ਗੱਲ ਹੈ।
ਜੀ। ਮੈਡਮ, ਜੇਕਰ ਆਪਾਂ ਗੱਲ ਕਰੀਏ ਅਵਨੀਤ ਜੀ, ਜੇਕਰ ਗੱਲ ਕਰੀਏ ਪਹਿਲਾਂ ਤਾਂ Olympic ਦੇ ਵਿੱਚ ਸਿਲੈਕਟ ਹੋਣਾ ਹੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਜਿੱਤ ਹੁੰਦੀ ਹੈ, ਜੋ ਪੈਰਿਸ ਦੇ ਵਿੱਚ ਇਸ ਵਾਰ Olympic ਹੋ ਰਹੀ ਆ। ਪਰ ਕਈ ਲੋਕ ਅਜਿਹੇ ਸੋਚਦੇ ਨੇ ਕਿ ਬ੍ਰੌਂਜ਼ ਆ, ਕੋਈ ਗੱਲ ਨਹੀਂ, ਤੇ ਉਸ ਤੋਂ ਬਾਅਦ ਸਿਲਵਰ ਹੁੰਦਾ, ਗੋਲਡਨ। ਕੀ ਕਹੋਗੇ ਜੀ ਕਿ ਬ੍ਰੌਂਜ਼ ਮੈਡਲ ਜਿੱਤਣਾ ਵੀ ਇੱਕ ਬਹੁਤ ਵੱਡੀ ਚੁਣੌਤੀ ਦਾ ਸਾਹਮਣਾ ਕਰਨਾ ਹੁੰਦਾ ਜੀ?
ਦੇਖੋ ਜੀ, ਜਿਸ ਤਰ੍ਹਾਂ ਆਪਾਂ ਗੱਲ Olympics ਤੱਕ ਪਹੁੰਚਣਾ ਹੀ ਬਹੁਤ ਵੱਡੀ ਚੁਣੌਤੀ ਹੁੰਦੀ ਹੈ।
ਚੁਣੌਤੀ ਹੁੰਦੀ ਹੈ ਜੀ।
ਬੜੇ ਹੀ ਤੁਹਾਨੂੰ ਟਰਾਇਲਸ ਵਿੱਚੋਂ ਲੰਘ ਕੇ ਤੁਸੀਂ Olympics ਤੱਕ ਪਹੁੰਚਦੇ ਹੋ। ਇੰਡੀਆ ਦੇ ਬੈਸਟ ਹੋਣਾ ਪੈਂਦਾ, ਫਿਰ ਦੁਨੀਆ ਵਿੱਚ ਵੀ ਤੁਹਾਨੂੰ ਬੈਸਟ ਹੋਣਾ ਪੈਂਦਾ, ਫਿਰ ਤੁਸੀਂ ਜਾ ਕੇ ਕਿਤੇ Olympics ਵਿੱਚ ਤੁਹਾਡੀ ਸਿਲੈਕਸ਼ਨ ਹੁੰਦੀ ਹੈ।
ਜੀ
ਔਰ ਉੱਥੇ ਜਾ ਕੇ ਕੋਈ ਵੀ ਖਿਡਾਰੀ ਜਿਹੜਾ Olympics ਵਿੱਚ ਜਾਂਦਾ ਉਹ ਹਾਰਨ ਲਈ ਨਹੀਂ ਜਾਂਦਾ ਹੈ, ਹਰ ਖਿਡਾਰੀ ਉੱਥੇ ਜਿੱਤਣ ਲਈ ਜਾਂਦਾ, ਪਰਫਾਰਮ ਕਰਨ ਲਈ ਜਾਂਦਾ ਹੈ, ਪਰ ਉਸ ਦਿਨ ਐਂਡ ਵਿੱਚ ਮੈਡਲ ਸਿਰਫ 3 ਜਣਿਆਂ ਨੂੰ ਮਿਲਣੇ ਹੈ।
ਬਿਲਕੁਲ।
ਸੋ ਜਿਸ ਤਰ੍ਹਾਂ ਫਾਈਨਲ ਵੀ ਦੇਖਿਆ ਸੀ ਤਾਂ ਮਨੂ ਨੇ ਬਹੁਤ ਫਾਈਟ ਵੀ ਕੀਤਾ, ਐਂਡ ਲਾਸਟ ਤੱਕ ਉਹ ਫਾਈਟ ਕਰਦੀ ਰਹੀ। ਬਟ ਦੇਖੋ, ਜਿਸ ਤਰ੍ਹਾਂ ਇਹ ਇੱਕ ਸਪੋਰਟ ਹੈਗੀ ਔਰ ਸਪੋਰਟ ਵਿੱਚ ਕਦੋਂ ਵੀ ਕਿਸੇ ਟਾਈਮ ਕੁਝ ਵੀ ਹੋ ਸਕਦਾ, ਪਰ ਫਿਰ ਵੀ ਲਾਸਟ ਸ਼ਾਟ ਤੋਂ ਲੈ ਕੇ, ਫਸਟ ਸ਼ਾਟ ਤੋਂ ਲੈ ਕੇ ਲਾਸਟ ਸ਼ਾਟ ਤੱਕ ਮਨੂ ਨੇ ਜਿਹੜਾ ਆਪਣਾ ਕੰਪੋਜ਼ਰ ਸੀਗਾ ਉਹਨੇ ਬਣਾ ਕੇ ਰੱਖਿਆ ਔਰ ਇੱਕ ਕੰਸਿਸਟੈਂਸੀ ਨਾਲ ਉਸਨੇ ਸ਼ੂਟ ਕੀਤਾ ਜਿਸਨੇ ਕਿ ਉਸਨੂੰ ਬ੍ਰੌਂਜ਼ ਮੈਡਲ ਦਿਵਾਇਆ।
ਜੀ ਜੀ
ਸੋ ਇਹਦੇ ਵਿੱਚ ਆਪਾਂ ਨੂੰ ਬਹੁਤ ਹੀ ਮਾਣ ਹੋਣਾ ਚਾਹੀਦਾ।
ਬਿਲਕੁਲ। ਮੈਡਮ, ਕਿਵੇਂ ਕਹੋਗੇ, ਕਹਿ ਸਕਦੇ ਹਾਂ ਕਿ ਖਾਤਾ ਮਨੂ ਭਾਕਰ ਨੇ ਖੋਲ੍ਹਿਆ ਤੇ ਉਮੀਦ ਹੋਰਨਾਂ ਸਪੋਰਟਸਮੈਨਾਂ ਤੇ ਖਿਡਾਰੀਆਂ ਤੇ ਜੋ ਭਾਰਤੀ ਨੇ ਵੱਖ ਵੱਖ ਖੇਡਾਂ ਦੇ ਵਿੱਚ, ਲੱਗਦਾ ਕਿ ਉਮੀਦ ਹੈਗੀ ਹੈ ਕਿ ਪਿਛਲੇ ਸਮੇਂ ਨਾਲੋਂ ਹੁਣ ਕਹਿ ਸਕਦੇ ਹਾਂ ਸਟਰੋਂਗ ਹੋਇਆ ਭਾਰਤ ਜਾਂ ਭਾਰਤੀ ਖਿਡਾਰੀ?
ਜੀ ਹਾਂ, ਬਿਲਕੁਲ। ਅਗਰ ਆਪਾਂ ਸਾਰੇ ਹੋਰ ਵੀ ਇਵੈਂਟਸ ਦੀ ਗੱਲ ਕਰੀਏ ਤਾਂ ਬਹੁਤ ਹੀ ਅੱਛਾ ਕੰਟਿੰਜੈਂਟ 117 ਸਪੋਰਟਸ ਪਰਸਨਸ ਦਾ ਜਿਹੜਾ ਕੰਟਿੰਜੈਂਟ Olympics ਵਿੱਚ ਗਿਆ ਹੈ, ਬਹੁਤ ਹੀ ਸਟਰੋਂਗ ਹੈ।
ਜੀ
ਸ਼ੂਟਿੰਗ ਦੀ ਵੀ ਗੱਲ ਕਰੀਏ ਤਾਂ ਕੱਲ੍ਹ ਨੂੰ ਹੋਰ ਵੀ 2 ਸ਼ੂਟਰਸ ਹੈ ਜੋ ਫਾਈਨਲ ਵਿੱਚ ਹੈਗੇ। ਲੜਕੀਆਂ ਦੇ 10 ਮੀਟਰ ਏਅਰ ਰਾਈਫਲ ਵਿੱਚ ਰਮਿਤਾ ਜਿੰਦਲ ਹੈ ਔਰ ਲੜਕਿਆਂ ਦੇ 10 ਮੀਟਰ ਏਅਰ ਰਾਈਫਲ ਵਿੱਚ ਅਰਜੁਨ ਬਬੂਤਾ ਜੋ ਕਿ ਫਾਜ਼ਿਲਕਾ ਤੋਂ ਹੈ, ਉਹ ਦੋਨੋਂ ਫਾਈਨਲ ਵਿੱਚ ਕੱਲ੍ਹ ਹਿੱਸਾ ਲੈਣਗੇ ਔਰ ਹੋ ਸਕਦਾ ਬਹੁਤ ਅੱਛੀ ਫਾਰਮ ਵਿੱਚ ਹੈਗੇ ਆ, ਤਾਂ ਉਹਨਾਂ ਤੋਂ ਵੀ ਆਪਾਂ ਮੈਡਲ ਦੀ ਉਮੀਦ ਰੱਖ ਸਕਦੇ ਹਾਂ। ਔਰ ਇਹ ਵੀ ਹੁੰਦਾ ਕਿ ਜਦੋਂ ਇੱਕ ਮੈਡਲ ਦੀ ਸ਼ੁਰੂਆਤ ਹੋ ਜਾਂਦੀ ਹੈ ਤਾਂ ਜੋ ਸਾਰਾ ਕੰਟਿੰਜੈਂਟ ਹੁੰਦਾ, ਸਾਰੀ ਟੀਮ ਹੁੰਦੀ, ਉਹਨਾਂ ਵਿੱਚ ਇੱਕ ਪੋਜ਼ਿਟਿਵਿਟੀ ਦਾ ਮਾਹੌਲ, ਇੱਕ ਐਟਮੋਸਫੇਅਰ ਬਣ ਜਾਂਦਾ ਹੈ, ਜਿਸ ਨਾਲ ਉਹ ਲੋਕ ਵੀ ਹੋਰ ਮੋਟੀਵੇਟ ਹੋ ਜਾਂਦੇ ਆ। ਸੋ ਉਮੀਦ ਹੈ ਕਿ ਹੋਰ ਵੀ ਅੱਛੇ ਮੈਡਲਸ ਇੰਡੀਆ ਦੇ ਆਉਣਗੇ।
ਬਿਲਕੁਲ। ਮੈਡਮ, ਜਾਂਦੇ ਜਾਂਦੇ ਕੀ ਉਹਨਾਂ ਖਿਡਾਰਨਾਂ ਨੂੰ, ਖਾਸ ਕਰਕੇ ਖਿਡਾਰਨਾਂ ਨੂੰ, ਸਪੋਰਟਸ ਪਰਸਨ ਨੂੰ ਕੀ ਕਹੋਗੇ ਜਿਹੜੇ ਇਸ ਵਾਰ Olympic ਦੇ ਵਿੱਚ ਜਾਣ ਤੋਂ ਕਹਿ ਸਕਦੇ ਹਾਂ ਕਿ ਥੋੜੀ ਮੋਟੀ ਘਾਟ ਰਹਿ ਗਈ ਹੈ ਜੇ ਇਸ ਵਾਰ Olympic ਦੇ ਵਿੱਚ ਨਹੀਂ ਜਾ ਸਕਦੇ, ਖਾਸ ਕਰਕੇ ਲੜਕੀਆਂ ਨੂੰ ਕੀ ਮੋਟੀਵੇਟ ਕਰੋਗੇ ਜਾਂਦੇ ਜਾਂਦੇ?
ਦੇਖੋ ਜੀ, ਸਪੋਰਟਸ ਇੱਕ ਦਿਨ ਵਿੱਚ ਖਤਮ ਨਹੀਂ ਹੋ ਜਾਂਦੀ ਹੈ, ਸਪੋਰਟਸ ਇੱਕ ਜਰਨੀ ਹੈ। ਸੋ ਜੋ ਇਸ ਵਾਰੀ ਨਹੀਂ ਜਾ ਪਾਏ ਉਹਨਾਂ ਨੂੰ ਜ਼ਰੂਰ ਦੁਬਾਰਾ ਕੋਸ਼ਿਸ਼ ਕਰਨੀ ਚਾਹੀਦੀ ਹੈ। ਜਿਸ ਤਰ੍ਹਾਂ Olympics ਵਿੱਚ ਜਾ ਕੇ ਮਨੂ ਵੀ ਪਿਛਲੀ ਵਾਰ ਜਿੱਤ ਨਹੀਂ ਪਾਈ ਸੀ, ਸੋ ਇਸ ਵਾਰ ਉਸਨੇ ਬ੍ਰੌਂਜ਼ ਮੈਡਲ ਜਿੱਤਿਆ। ਸੋ ਕਦੇ ਵੀ ਗਿਵ ਅਪ ਨਹੀਂ ਕਰਨਾ ਚਾਹੀਦਾ।
ਬਿਲਕੁਲ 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 ਜੀ, ਧੰਨਵਾਦ ਪੂਰੀ ਗੱਲਬਾਤ ਕਰਨ ਲਈ। ਮੈਡਮ ਅਵਨੀਤ ਕੌਰ ਸਿੱਧੂ ਸਾਡੇ ਨਾਲ ਮੌਜੂਦ ਸੀ। ਸਾਬਕਾ Olympic winner ਜਿਹੜੇ ਰਹਿ ਚੁੱਕੇ ਨੇ ਉਹ ਮੈਡਮ ਅਵਨੀਤ ਕੌਰ ਸਿੱਧੂ ਰਹਿ ਚੁੱਕੇ ਨੇ, ਜੋ SSP ਅਹੁਦੇ ਤੇ ਪੰਜਾਬ ਪੁਲਿਸ ਦੇ ਵਿੱਚ ਤਾਇਨਾਤ ਨੇ ਤੇ ਅੱਜ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੇਖਦੇ ਨੇ ਉਹ ਸ਼ੂਟਰ ਮਨੂ ਭਾਕਰ ਦੀ ਇਸ ਜਿੱਤ ਨੂੰ ਤੇ ਭਾਰਤ ਦੇ ਹਿੱਸੇ ਆਏ ਪਹਿਲੇ ਜਿਹੜੇ ਇਸ ਮੈਡਲ ਨੂੰ। ਮੈਡਮ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਜੀ।
ਬਹੁਤ ਬਹੁਤ ਸ਼ੁਕਰੀਆ ਜੀ, thank you.
Madam, ਕਿਵੇਂ ਦੇਖਦੇ ਹੋ ਜੀ, ਕਿੱਦਾਂ ਕੁ ਜਿਹੜਾ ਕਹਿ ਸਕਦੇ ਹਾਂ ਕਿ ਖੁਸ਼ੀ ਹੁੰਦੀ ਆ ਉਸ ਸਮੇਂ ਜਦੋਂ ਭਾਰਤ ਦੇ ਖਾਤਾ ਜਾਂ ਆਪਾਂ ਖੋਲੀਏ ਤਾਂ ਪਹਿਲਾ ਮੈਡਲ ਝੋਲੀ ਦੇ ਵਿੱਚ ਪਾਈਏ ਤਾਂ ਜੀ?
ਬਹੁਤ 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 ਜ਼ਿਆਦਾ ਖੁਸ਼ੀ ਹੈ ਜੀ, ਸ਼ਬਦਾਂ 'ਚ ਬਿਆਨ ਕਰਨਾ ਔਖਾ ਹੈ because ਮੈਂ ਖੁਦ ਇੱਕ ਸਪੋਰਟਸ ਪਰਸਨ ਹਾਂ ਤੇ ਉਹਨਾਂ ਭਾਵਨਾਵਾਂ ਨੂੰ ਮੈਂ ਬਹੁਤ ਅੱਛੀ ਤਰ੍ਹਾਂ ਸਮਝ ਸਕਦੀ ਹਾਂ।
ਜੀ।
ਸੋ ਬਹੁਤ ਜ਼ਿਆਦਾ ਖੁਸ਼ੀ ਹੈ। ਮਨੂ ਨੇ ਜੋ ਅੱਜ ਕਰਕੇ ਦਿਖਾਇਆ ਹੈ, ਸਾਰੇ ਇੰਡੀਆ ਦੀ ਪਹਿਲੀ ਵੂਮਨ ਸ਼ੂਟਰ ਹੈ ਜਿਸਨੇ ਮੈਡਲ ਜਿੱਤਿਆ ਹੈਗਾ Olympics ਵਿੱਚ। ਸੋ ਬਹੁਤ ਹੀ ਅੱਛਾ ਉਸਨੇ ਅੱਜ ਪਰਫਾਰਮ ਕੀਤਾ ਹੈ ਔਰ ਸਾਰੇ ਇੰਡੀਆ ਨੂੰ ਵੀ ਮੈਂ ਵਧਾਈ ਦਿੰਦੀ ਹਾਂ।
ਬਿਲਕੁਲ ਮੈਡਮ, ਹਾਲਾਂਕਿ ਤੁਸੀਂ ਇਸ ਖੇਡ ਦੇ ਨਾਲ ਜੁੜੇ ਹੋ ਤੇ ਕਹਿ ਸਕਦੇ ਹਾਂ ਕਿ ਹੋਰਨਾਂ ਖੇਡਾਂ ਉਹਨਾਂ ਖੇਡਾਂ ਨਾਲੋਂ ਵੱਖਰੀ ਖੇਡ ਆ, ਤੇ ਜਿਵੇਂ ਤੁਸੀਂ ਪਹਿਲਾਂ ਹੀ ਕਿਹਾ ਕਿ ਇਹ ਪਹਿਲੀ ਲੜਕੀ ਆ ਜਿਹੜੀ ਮਨੂ ਭਾਕਰ ਆ ਤੇ ਸ਼ੂਟਰ ਆ, ਤੇ ਕਿਵੇਂ ਦੇਖਦੇ ਹੋ, ਕੀ ਲੱਗਦਾ ਕਾਫੀ ਜ਼ਿਆਦਾ ਇਸ ਖੇਡ ਨੂੰ ਖੇਡਣ ਦੇ ਲਈ ਕਾਫੀ ਅਨੁਭਵ ਦੀ ਜ਼ਰੂਰਤ ਹੁੰਦੀ ਹੈ, ਮਿਹਨਤ ਦੀ ਲੋੜ ਹੁੰਦੀ ਹੈ ਜੀ?
ਜੀ ਹਾਂ, ਬਿਲਕੁਲ। ਦੇਖੋ, Olympics ਤੱਕ ਪਹੁੰਚਣ ਲਈ ਤਾਂ ਮਿਹਨਤ ਤੋਂ ਬਿਨਾਂ ਤੁਸੀਂ ਪਹੁੰਚ ਨਹੀਂ ਸਕਦੇ।
ਜੀ।
ਸੋ ਉੱਥੇ ਜਾ ਕੇ ਫਿਰ ਪਰਫਾਰਮ ਕਰਨਾ, ਮੈਡਲ ਜਿੱਤਣਾ, ਇਹਦੇ ਲਈ ਬਹੁਤ ਕਈ ਸਾਲਾਂ ਦੇ ਪਿੱਛੇ ਮਿਹਨਤ ਹੁੰਦੀ ਹੈ।
ਚੁਣੌਤੀਆਂ ਜੀ
ਕੋਈ ਇੱਕ ਸਾਲ ਜਾਂ ਇੱਕ ਦਿਨ ਦੀ ਮਿਹਨਤ ਨਹੀਂ ਹੁੰਦੀ, ਬਹੁਤ ਸਾਰੇ ਸਾਲਾਂ ਦੀ ਮਿਹਨਤ ਜਿਹਦੇ ਵਿੱਚ ਤੁਸੀਂ ਇਕੱਲੇ ਸਿਰਫ ਜਿੱਤਦੇ ਨਹੀਂ, ਤੁਸੀਂ ਬਹੁਤ ਸਾਰੀਆਂ ਹਾਰਾਂ ਵਿੱਚੋਂ ਵੀ ਲੰਘ ਕੇ ਆਉਂਦੇ ਹੋ ਜੋ ਤੁਹਾਨੂੰ ਹੋਰ ਮਜ਼ਬੂਤ ਬਣਾਉਂਦੇ ਆ। ਜਿਸ ਤਰ੍ਹਾਂ ਪਿਛਲੇ Olympics ਦੀ ਗੱਲ ਕਰੀਏ ਤਾਂ ਮਨੂ ਦਾ ਪਿਸਟਲ ਖਰਾਬ ਹੋ ਗਿਆ ਸੀ ਔਰ ਉੱਥੇ ਉਸ ਇੰਨੀ ਪਰਫਾਰਮੈਂਸ ਉਹ ਨਹੀਂ ਕਰ ਪਾਈ ਸੀ। ਸੋ ਉਸ ਤੋਂ ਬਾਅਦ ਟੀਮ ਵਿੱਚ ਵਾਪਸੀ ਕਰਨਾ ਔਰ ਫਿਰ ਇੰਨੀ ਜ਼ਬਰਦਸਤ ਵਾਪਸੀ ਕਰਨਾ ਔਰ ਫਿਰ ਉਹਦੇ ਵਿੱਚ ਆਪਣੇ ਆਪ ਨੂੰ ਦੁਬਾਰਾ ਸਾਬਿਤ ਕਰਨਾ, ਦੁਬਾਰਾ ਕਾਇਮ ਕਰਨਾ ਬਹੁਤ ਹੀ ਵੱਡੀ ਪ੍ਰਾਪਤੀ ਹੈ। ਔਰ ਬਹੁਤ ਸਾਰੇ ਜਿਸ ਤਰ੍ਹਾਂ ਸ਼ੂਟਿੰਗ ਦੀ ਗੱਲ ਕਰੀਏ, ਮੈਨੂੰ ਹੋਰ ਵੀ ਜ਼ਿਆਦਾ ਖੁਸ਼ੀ ਹੈ ਕਿਉਂਕਿ ਮੈਂ ਵੀ ਸ਼ੂਟਰ ਰਿਹਾ ਤੇ ਮੇਰੀ ਵੀ ਸਪੋਰਟਸ 'ਚ ਮੈਡਲ ਆਇਆ, ਪਹਿਲਾ ਮੈਡਲ।
ਜੀ ਬਿਲਕੁਲ ਜੀ ਜੀ
ਔਰ ਆਪਾਂ ਸ਼ੂਟਿੰਗ ਦੀ ਗੱਲ ਕਰੀਏ ਤਾਂ ਬਹੁਤ ਹੀ ਕਨਸੈਂਟਰੇਸ਼ਨ ਤੇ ਬਹੁਤ ਫੋਕਸ ਵਾਲੀ ਗੇਮ ਹੈ। ਸੋ ਉਸ ਵਿੱਚ ਤੁਹਾਡਾ ਮਤਲਬ ਇੱਕ ਇੱਕ ਹਾਰਟ ਬੀਟ ਤੇ ਤੁਸੀਂ ਆਪਣਾ ਕੰਟਰੋਲ ਕਰਨਾ ਹੁੰਦਾ।
ਜੀ
ਸੋ ਇੰਨੇ ਮੁਸ਼ਕਿਲ ਪ੍ਰੈਸ਼ਰ ਚੋਂ ਲੰਘ ਕੇ ਜਦੋਂ 100 ਕਰੋੜ ਦਾ ਦੇਸ਼ ਤੁਹਾਨੂੰ ਦੇਖ ਰਿਹਾ ਹੈ ਔਰ ਉਸ ਨੂੰ ਉਸ ਵਿੱਚ ਕਾਮਯਾਬ ਹੋਣਾ ਬਹੁਤ ਵੱਡੀ ਗੱਲ ਹੈ।
ਜੀ। ਮੈਡਮ, ਜੇਕਰ ਆਪਾਂ ਗੱਲ ਕਰੀਏ ਅਵਨੀਤ ਜੀ, ਜੇਕਰ ਗੱਲ ਕਰੀਏ ਪਹਿਲਾਂ ਤਾਂ Olympic ਦੇ ਵਿੱਚ ਸਿਲੈਕਟ ਹੋਣਾ ਹੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਜਿੱਤ ਹੁੰਦੀ ਹੈ, ਜੋ ਪੈਰਿਸ ਦੇ ਵਿੱਚ ਇਸ ਵਾਰ Olympic ਹੋ ਰਹੀ ਆ। ਪਰ ਕਈ ਲੋਕ ਅਜਿਹੇ ਸੋਚਦੇ ਨੇ ਕਿ ਬ੍ਰੌਂਜ਼ ਆ ਕੋਈ ਗੱਲ ਨਹੀਂ, ਤੇ ਉਸ ਤੋਂ ਬਾਅਦ ਸਿਲਵਰ ਹੁੰਦਾ, ਗੋਲਡਨ। ਕੀ ਕਹੋਗੇ ਜੀ ਕਿ ਬ੍ਰੌਂਜ਼ ਮੈਡਲ ਜਿੱਤਣਾ ਵੀ ਇੱਕ ਬਹੁਤ ਵੱਡੀ ਚੁਣੌਤੀ ਦਾ ਸਾਹਮਣਾ ਕਰਨਾ ਹੁੰਦਾ ਜੀ?
ਦੇਖੋ ਜੀ, ਜਿਸ ਤਰ੍ਹਾਂ ਆਪਾਂ ਗੱਲ Olympics ਤੱਕ ਪਹੁੰਚਣਾ ਹੀ ਬਹੁਤ ਵੱਡੀ ਚੁਣੌਤੀ ਹੁੰਦੀ ਹੈ।
ਚੁਣੌਤੀ ਹੁੰਦੀ ਹੈ ਜੀ।
ਬੜੇ ਹੀ ਤੁਹਾਨੂੰ ਟਰਾਇਲਸ ਵਿੱਚੋਂ ਲੰਘ ਕੇ ਤੁਸੀਂ Olympics ਤੱਕ ਪਹੁੰਚਦੇ ਹੋ। ਇੰਡੀਆ ਦੇ ਬੈਸਟ ਹੋਣਾ ਪੈਂਦਾ, ਫਿਰ ਦੁਨੀਆ ਵਿੱਚ ਵੀ ਤੁਹਾਨੂੰ ਬੈਸਟ ਹੋਣਾ ਪੈਂਦਾ, ਫਿਰ ਤੁਸੀਂ ਜਾ ਕੇ ਕਿਤੇ Olympics ਵਿੱਚ ਤੁਹਾਡੀ ਸਿਲੈਕਸ਼ਨ ਹੁੰਦੀ ਹੈ।
ਜੀ
ਔਰ ਉੱਥੇ ਜਾ ਕੇ ਕੋਈ ਵੀ ਖਿਡਾਰੀ ਜਿਹੜਾ Olympics ਵਿੱਚ ਜਾਂਦਾ ਉਹ ਹਾਰਨ ਲਈ ਨਹੀਂ ਜਾਂਦਾ ਹੈ, ਹਰ ਖਿਡਾਰੀ ਉੱਥੇ ਜਿੱਤਣ ਲਈ ਜਾਂਦਾ, ਪਰਫਾਰਮ ਕਰਨ ਲਈ ਜਾਂਦਾ ਹੈ।
ਬਿਲਕੁਲ।
ਪਰ ਉਸ ਦਿਨ ਐਂਡ ਵਿੱਚ ਮੈਡਲ ਸਿਰਫ 3 ਜਣਿਆਂ ਨੂੰ ਮਿਲਣੇ ਹੈ।
ਹੂੰ
ਸੋ ਜਿਸ ਤਰ੍ਹਾਂ ਫਾਈਨਲ ਵੀ ਦੇਖਿਆ ਸੀ ਤਾਂ ਮਨੂ ਨੇ ਬਹੁਤ ਫਾਈਟ ਵੀ ਕੀਤਾ, ਐਂਡ ਲਾਸਟ ਤੱਕ ਉਹ ਫਾਈਟ ਕਰਦੀ ਰਹੀ। ਬਟ ਦੇਖੋ, ਜਿਸ ਤਰ੍ਹਾਂ ਇਹ ਇੱਕ ਸਪੋਰਟ ਹੈਗੀ ਔਰ ਸਪੋਰਟ ਵਿੱਚ ਕਦੋਂ ਵੀ ਕਿਸੇ ਟਾਈਮ ਕੁਝ ਵੀ ਹੋ ਸਕਦਾ, ਪਰ ਫਿਰ ਵੀ ਲਾਸਟ ਸ਼ਾਟ ਤੋਂ ਲੈ ਕੇ ਫਸਟ ਸ਼ਾਟ ਤੋਂ ਲੈ ਕੇ ਲਾਸਟ ਸ਼ਾਟ ਤੱਕ ਮਨੂ ਨੇ ਜਿਹੜਾ ਆਪਣਾ ਕੰਪੋਜ਼ਰ ਸੀਗਾ ਉਹਨੇ ਬਣਾ ਕੇ ਰੱਖਿਆ ਔਰ ਇੱਕ ਕੰਸਿਸਟੈਂਸੀ ਨਾਲ ਉਸਨੇ ਸ਼ੂਟ ਕੀਤਾ ਜਿਸਨੇ ਕਿ ਉਸਨੂੰ ਬ੍ਰੌਂਜ਼ ਮੈਡਲ ਦਿਵਾਇਆ।
ਹੂੰ ਜੀ ਜੀ
ਸੋ ਇਹਦੇ ਵਿੱਚ ਆਪਾਂ ਨੂੰ ਬਹੁਤ ਹੀ ਮਾਣ ਹੋਣਾ ਚਾਹੀਦਾ।
ਬਿਲਕੁਲ ਮੈਡਮ, ਕਿਵੇਂ ਕਹੋਗੇ, ਕਹਿ ਸਕਦੇ ਹਾਂ ਕਿ ਖਾਤਾ ਮਨੂ ਭਾਕਰ ਨੇ ਖੋਲ੍ਹਿਆ ਤੇ ਉਮੀਦ ਹੋਰਨਾਂ ਸਪੋਰਟਸਮੈਨਾਂ ਤੇ ਖਿਡਾਰੀਆਂ ਤੇ ਜੋ ਭਾਰਤੀ ਨੇ ਵੱਖ ਵੱਖ ਖੇਡਾਂ ਦੇ ਵਿੱਚ ਲੱਗਦਾ ਕਿ ਉਮੀਦ ਹੈਗੀ ਹੈ ਕਿ ਪਿਛਲੇ ਸਮੇਂ ਨਾਲੋਂ ਹੁਣ ਕਹਿ ਸਕਦੇ ਹਾਂ ਸਟਰੋਂਗ ਹੋਇਆ ਭਾਰਤ ਜਾਂ ਭਾਰਤੀ ਖਿਡਾਰੀ?
ਜੀ ਹਾਂ, ਬਿਲਕੁਲ। ਅਗਰ ਆਪਾਂ ਸਾਰੇ ਹੋਰ ਵੀ ਇਵੈਂਟਸ ਦੀ ਗੱਲ ਕਰੀਏ ਤਾਂ ਬਹੁਤ ਹੀ ਅੱਛਾ ਕੰਟਿੰਜੈਂਟ 117 ਸਪੋਰਟਸ ਪਰਸਨਸ ਦਾ ਜਿਹੜਾ ਕੰਟਿੰਜੈਂਟ Olympics ਵਿੱਚ ਗਿਆ ਹੈ, ਬਹੁਤ ਹੀ ਸਟਰੋਂਗ ਹੈ। ਸ਼ੂਟਿੰਗ ਦੀ ਵੀ ਗੱਲ ਕਰੀਏ ਤਾਂ ਕੱਲ ਨੂੰ ਹੋਰ ਵੀ ਦੋ ਸ਼ੂਟਰਸ ਹੈ ਜੋ ਫਾਈਨਲ ਵਿੱਚ ਹੈਗੇ। ਲੜਕੀਆਂ ਦੇ 10 ਮੀਟਰ ਏਅਰ ਰਾਈਫਲ ਵਿੱਚ ਰਮਿਤਾ ਜਿੰਦਲ ਹੈ ਔਰ ਲੜਕਿਆਂ ਦੇ 10 ਮੀਟਰ ਏਅਰ ਰਾਈਫਲ ਵਿੱਚ ਅਰਜੁਨ ਬਬੂਤਾ, ਜੋ ਕਿ ਫਾਜ਼ਿਲਕਾ ਤੋਂ ਹੈ, ਉਹ ਦੋਨੋਂ ਫਾਈਨਲ ਵਿੱਚ ਕੱਲ ਹਿੱਸਾ ਲੈਣਗੇ ਔਰ ਹੋ ਸਕਦਾ ਬਹੁਤ ਅੱਛੀ ਫਾਰਮ ਵਿੱਚ ਹੈਗੇ ਆ, ਤਾਂ ਉਹਨਾਂ ਤੋਂ ਵੀ ਆਪਾਂ ਮੈਡਲ ਦੀ ਉਮੀਦ ਰੱਖ ਸਕਦੇ ਹਾਂ। ਔਰ ਇਹ ਵੀ ਹੁੰਦਾ ਕਿ ਜਦੋਂ ਇੱਕ ਮੈਡਲ ਦੀ ਸ਼ੁਰੂਆਤ ਹੋ ਜਾਂਦੀ ਹੈ ਤਾਂ ਜੋ ਸਾਰਾ ਕੰਟਿੰਜੈਂਟ ਹੁੰਦਾ, ਸਾਰੀ ਟੀਮ ਹੁੰਦੀ ਹੈ, ਉਹਨਾਂ ਵਿੱਚ ਇੱਕ ਪੋਜ਼ਿਟਿਵਿਟੀ ਦਾ ਮਾਹੌਲ, ਇੱਕ ਐਟਮੋਸਫੇਅਰ ਬਣ ਜਾਂਦਾ ਹੈ, ਜਿਸ ਨਾਲ ਉਹ ਲੋਕ ਵੀ ਹੋਰ ਮੋਟੀਵੇਟ ਹੋ ਜਾਂਦੇ ਆ। ਸੋ ਉਮੀਦ ਹੈ ਕਿ ਹੋਰ ਵੀ ਅੱਛੇ ਮੈਡਲਸ ਇੰਡੀਆ ਦੇ ਆਉਣਗੇ।
ਬਿਲਕੁਲ ਮੈਡਮ, ਜਾਂਦੇ ਜਾਂਦੇ ਕੀ ਉਹਨਾਂ ਖਿਡਾਰਨਾਂ ਨੂੰ, ਖਾਸ ਕਰਕੇ ਖਿਡਾਰਨਾਂ ਨੂੰ, ਸਪੋਰਟਸ ਪਰਸਨ ਨੂੰ ਕੀ ਕਹੋਗੇ ਜਿਹੜੇ ਇਸ ਵਾਰ Olympic ਦੇ ਵਿੱਚ ਜਾਣ ਤੋਂ ਕਹਿ ਸਕਦੇ ਹਾਂ ਕਿ ਥੋੜੀ ਮੋਟੀ ਘਾਟ ਰਹਿ ਗਈ ਹੈ ਜੇ ਇਸ ਵਾਰ Olympic ਦੇ ਵਿੱਚ ਨਹੀਂ ਜਾ ਸਕਦੇ, ਖਾਸ ਕਰਕੇ ਲੜਕੀਆਂ ਨੂੰ ਕੀ ਮੋਟੀਵੇਟ ਕਰੋਗੇ ਜੀ ਜਾਂਦੇ ਜਾਂਦੇ?
ਦੇਖੋ ਜੀ, ਸਪੋਰਟਸ ਇੱਕ ਦਿਨ ਵਿੱਚ ਖਤਮ ਨਹੀਂ ਹੋ ਜਾਂਦੀ ਹੈ, ਸਪੋਰਟਸ ਇੱਕ ਜਰਨੀ ਹੈ। ਸੋ ਜੋ ਇਸ ਵਾਰੀ ਨਹੀਂ ਜਾ ਪਾਏ ਉਹਨਾਂ ਨੂੰ ਜ਼ਰੂਰ ਦੁਬਾਰਾ ਕੋਸ਼ਿਸ਼ ਕਰਨੀ ਚਾਹੀਦੀ ਹੈ। ਜਿਸ ਤਰ੍ਹਾਂ Olympics ਵਿੱਚ ਜਾ ਕੇ ਮਨੂ ਵੀ ਪਿਛਲੀ ਵਾਰ ਜਿੱਤ ਨਹੀਂ ਪਾਈ ਸੀ, ਸੋ ਇਸ ਵਾਰ ਉਸਨੇ ਬ੍ਰੌਂਜ਼ ਮੈਡਲ ਜਿੱਤਿਆ, ਸੋ ਕਦੇ ਵੀ ਗਿਵ ਅਪ ਨਹੀਂ ਕਰਨਾ ਚਾਹੀਦਾ।
ਬਿਲਕੁਲ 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 ਜੀ, ਧੰਨਵਾਦ ਪੂਰੀ ਗੱਲਬਾਤ ਕਰਨ ਦੇ ਲਈ। ਮੈਡਮ ਅਵਨੀਤ ਕੌਰ ਸਿੱਧੂ ਸਾਡੇ ਨਾਲ ਮੌਜੂਦ ਸੀ। ਸਾਬਕਾ Olympic winner ਜਿਹੜੇ ਰਹਿ ਚੁੱਕੇ ਨੇ ਉਹ ਮੈਡਮ ਅਵਨੀਤ ਕੌਰ ਸਿੱਧੂ ਰਹਿ ਚੁੱਕੇ ਨੇ, ਜੋ SSP ਅਹੁਦੇ ਤੇ ਪੰਜਾਬ ਪੁਲਿਸ ਦੇ ਵਿੱਚ ਤਾਇਨਾਤ ਨੇ, ਤੇ ਅੱਜ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੇਖਦੇ ਨੇ ਉਹ ਸ਼ੂਟਰ ਮਨੂ ਭਾਕਰ ਦੀ ਇਸ ਜਿੱਤ ਨੂੰ ਤੇ ਭਾਰਤ ਦੇ ਹਿੱਸੇ ਆਏ ਪਹਿਲੇ ਜਿਹੜੇ ਇਸ ਮੈਡਲ ਨੂੰ। ਮੈਡਮ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਜੀ।
ਬਹੁਤ ਬਹੁਤ ਸ਼ੁਕਰੀਆ ਜੀ, thank you.
Madam, ਕਿਵੇਂ ਦੇਖਦੇ ਹੋ ਜੀ, ਕਿੱਦਾਂ ਕੁ ਜਿਹੜਾ ਕਹਿ ਸਕਦੇ ਹਾਂ ਕਿ ਖੁਸ਼ੀ ਹੁੰਦੀ ਆ ਉਸ ਸਮੇਂ ਜਦੋਂ ਭਾਰਤ ਦੇ ਖਾਤਾ ਜਾਂ ਆਪਾਂ ਖੋਲੀਏ ਤਾਂ ਪਹਿਲਾ ਮੈਡਲ ਝੋਲੀ ਦੇ ਵਿੱਚ ਪਾਈਏ ਤਾਂ ਜੀ?
ਬਹੁਤ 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 ਜ਼ਿਆਦਾ ਖੁਸ਼ੀ ਹੈ ਜੀ, ਸ਼ਬਦਾਂ 'ਚ ਬਿਆਨ ਕਰਨਾ ਔਖਾ ਹੈ because ਮੈਂ ਖੁਦ ਇੱਕ ਸਪੋਰਟਸ ਪਰਸਨ ਹਾਂ ਤੇ ਉਹਨਾਂ ਭਾਵਨਾਵਾਂ ਨੂੰ ਮੈਂ ਬਹੁਤ ਅੱਛੀ ਤਰ੍ਹਾਂ ਸਮਝ ਸਕਦੀ ਹਾਂ। ਸੋ ਬਹੁਤ ਜ਼ਿਆਦਾ ਖੁਸ਼ੀ ਹੈ। ਮਨੂ ਨੇ ਜੋ ਅੱਜ ਕਰਕੇ ਦਿਖਾਇਆ ਹੈ, ਸਾਰੇ ਇੰਡੀਆ ਦੀ ਪਹਿਲੀ ਵੂਮਨ ਸ਼ੂਟਰ ਹੈ ਜਿਸਨੇ ਮੈਡਲ ਜਿੱਤਿਆ ਹੈਗਾ Olympics ਵਿੱਚ। ਸੋ ਬਹੁਤ ਹੀ ਅੱਛਾ ਉਸਨੇ ਅੱਜ ਪਰਫਾਰਮ ਕੀਤਾ ਹੈ ਔਰ ਸਾਰੇ ਇੰਡੀਆ ਨੂੰ ਵੀ ਮੈਂ ਵਧਾਈ ਦਿੰਦੀ ਹਾਂ।
ਬਿਲਕੁਲ ਮੈਡਮ, ਹਾਲਾਂਕਿ ਤੁਸੀਂ ਇਸ ਖੇਡ ਦੇ ਨਾਲ ਜੁੜੇ ਹੋ ਤੇ ਕਹਿ ਸਕਦੇ ਹਾਂ ਕਿ ਹੋਰਨਾਂ ਖੇਡਾਂ ਉਹਨਾਂ ਖੇਡਾਂ ਨਾਲੋਂ ਵੱਖਰੀ ਖੇਡ ਆ, ਤੇ ਜਿਵੇਂ ਤੁਸੀਂ ਪਹਿਲਾਂ ਹੀ ਕਿਹਾ ਕਿ ਇਹ ਪਹਿਲੀ ਲੜਕੀ ਆ ਜਿਹੜੀ ਮਨੂ ਭਾਕਰ ਆ ਤੇ ਸ਼ੂਟਰ ਆ, ਤੇ ਕਿਵੇਂ ਦੇਖਦੇ ਹੋ, ਕੀ ਲੱਗਦਾ ਕਾਫੀ ਜ਼ਿਆਦਾ ਇਸ ਖੇਡ ਨੂੰ ਖੇਡਣ ਦੇ ਲਈ ਕਾਫੀ ਅਨੁਭਵ ਦੀ ਜ਼ਰੂਰਤ ਹੁੰਦੀ ਹੈ, ਮਿਹਨਤ ਦੀ ਲੋੜ ਹੁੰਦੀ ਹੈ ਜੀ?
ਜੀ ਹਾਂ, ਬਿਲਕੁਲ। ਦੇਖੋ, Olympics ਤੱਕ ਪਹੁੰਚਣ ਲਈ ਤਾਂ ਮਿਹਨਤ ਤੋਂ ਬਿਨਾਂ ਤੁਸੀਂ ਪਹੁੰਚ ਨਹੀਂ ਸਕਦੇ।
ਜੀ।
ਸੋ ਉੱਥੇ ਜਾ ਕੇ ਫਿਰ ਪਰਫਾਰਮ ਕਰਨਾ, ਮੈਡਲ ਜਿੱਤਣਾ, ਇਹਦੇ ਲਈ ਬਹੁਤ ਕਈ ਸਾਲਾਂ ਦੇ ਪਿੱਛੇ ਮਿਹਨਤ ਹੁੰਦੀ ਹੈ।
ਚੁਣੌਤੀਆਂ ਜੀ।
ਕੋਈ ਇੱਕ ਸਾਲ ਜਾਂ ਇੱਕ ਦਿਨ ਦੀ ਮਿਹਨਤ ਨਹੀਂ ਹੁੰਦੀ, ਬਹੁਤ ਸਾਰੇ ਸਾਲਾਂ ਦੀ ਮਿਹਨਤ ਜਿਹਦੇ ਵਿੱਚ ਤੁਸੀਂ ਇਕੱਲੇ ਸਿਰਫ ਜਿੱਤਦੇ ਨਹੀਂ, ਤੁਸੀਂ ਬਹੁਤ ਸਾਰੀਆਂ ਹਾਰਾਂ ਵਿੱਚੋਂ ਵੀ ਲੰਘ ਕੇ ਆਉਂਦੇ ਹੋ ਜੋ ਤੁਹਾਨੂੰ ਹੋਰ ਮਜ਼ਬੂਤ ਬਣਾਉਂਦੇ ਆ। ਜਿਸ ਤਰ੍ਹਾਂ ਪਿਛਲੇ Olympics ਦੀ ਗੱਲ ਕਰੀਏ ਤਾਂ ਮਨੂ ਦਾ ਪਿਸਟਲ ਖਰਾਬ ਹੋ ਗਿਆ ਸੀ ਔਰ ਉੱਥੇ ਉਸ ਇੰਨੀ ਪਰਫਾਰਮੈਂਸ ਉਹ ਨਹੀਂ ਕਰ ਪਾਈ ਸੀ। ਸੋ ਉਸ ਤੋਂ ਬਾਅਦ ਟੀਮ ਵਿੱਚ ਵਾਪਸੀ ਕਰਨਾ ਔਰ ਫਿਰ ਇੰਨੀ ਜ਼ਬਰਦਸਤ ਵਾਪਸੀ ਕਰਨਾ ਔਰ ਫਿਰ ਉਹਦੇ ਵਿੱਚ ਆਪਣੇ ਆਪ ਨੂੰ ਦੁਬਾਰਾ ਸਾਬਿਤ ਕਰਨਾ, ਦੁਬਾਰਾ ਕਾਇਮ ਕਰਨਾ ਬਹੁਤ ਹੀ ਵੱਡੀ